ਮੈਂ ਹਾਂ ਗੁਰਜੀਤ ਰਮਾਣਾ, Living India News ਦੀ ਖਾਸ ਪੇਸ਼ਕਸ਼ ਪਿੰਡ ਦੀ ਪੰਚਾਇਤ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ Faridkot ਦੇ ਪਿੰਡ ਦਾਨਾਂ ਰਮਾਣਾ ਵਿਖੇ। ਪਿੰਡ ਦਾਨਾਂ ਰਮਾਣਾ ਦੇ ਨਾਲ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕੀ ਕੀ ਉਹਨਾਂ ਦੇ ਪਿੰਡ ਦੇ ਵਿਕਾਸ ਹੋਏ ਹੈ, ਕੀ ਕੀ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ, ਕਿੰਨਾ ਕੁ ਜੋ ਪੁਰਾਣੀਆਂ ਪੰਚਾਇਤਾਂ ਨੇ ਉਹਨਾਂ ਦੇ ਪਿੰਡ ਦੇ ਵਿਕਾਸ ਕੀਤੇ ਹੈ, ਕਿੰਨੇ ਬਾਕੀ ਹਨ ਔਰ ਜਿਹੜੀਆਂ ਨਵੀਂ ਪੰਚਾਇਤ ਬਣੀ ਹੈ ਉਸ ਤੋਂ ਕੀ ਉਹਨਾਂ ਦੀਆਂ ਉਮੀਦਾਂ ਹਨ। ਆਓ ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਨਾਲ। ਅਹ ਕੀ ਕੀ ਨਾਂ ਜੀ ਤੁਹਾਡਾ?
ਮੁਖਤਿਆਰ ਸਿੰਘ ਜੀ, ਸਾਬਕਾ ਸਰਪੰਚ।
ਅਹ ਮੁਖਤਿਆਰ ਸਿੰਘ ਜੀ, ਅਹ ਤੁਸੀਂ ਦੱਸੋ ਵੀ ਪਿੰਡ ਦੀ ਜਿਹੜੀ ਪੰਚਾਇਤ ਹੈ, ਪਿਛਲੀ ਪੰਚਾਇਤ ਪਿੰਡ ਦੇ ਵਿੱਚ ਕਿੰਨੇ ਕੁ ਉਹਨਾਂ ਨੇ ਵਿਕਾਸ ਕਰਵਾਏ ਹੈ, ਕਿੰਨੇ ਕੁ ਜਿਹੜੇ ਅਹ, ਅਧੂਰੇ ਪਏ ਹੈ?
ਵਿਕਾਸ ਤਾਂ ਜੀ ਬਹੁਤ ਕਰਾਇਆ, ਪਰ ਅਜੇ ਜਿਹੜੇ ਕਈ ਨਾਲੇ ਨੂਲੇ ਆ ਉਹ ਵੀ ਰਹਿੰਦੇ, ਜਿਹੜੇ ਕਿ ਪਾਣੀ ਦਾ ਨਿਕਾਸ ਹੋ ਸਕੇ, ਗੰਦੇ ਨਾ ਪਾਣੀ ਦਾ ਜਿਹੜਾ ਨਾਲੇ ਦੇ ਵਿੱਚ ਨਿਕਾਸ ਹੋ ਸਕੇ।
ਕੀ ਕੀ ਕਾਰਨ ਮੰਨਦੇ ਹੋ, ਕਿਉਂ ਜਿਹੜੇ ਜਿਹੜੇ ਰਹਿ ਗਏ ਆ ਕੰਮ ਉਹਨਾਂ ਦੇ ਕਿਉਂ ਨਹੀਂ ਹੋਏਗੇ?
ਉਹ ਜੀ
ਸਰਕਾਰਾਂ ਦੀ ਗਲਤੀ ਹੈ ਕਿ ਪਿੰਡ ਦੀ ਪੰਚਾਇਤ ਨੇ, ਸਰਪੰਚ ਨੇ ਨਹੀਂ ਕੋਈ ਅਹ, ਅਗਾਂਹ ਮੰਗ ਕੀਤੀ ਕੋਈ ਗ੍ਰਾਂਟ ਦੀ?
ਉਹ ਜੀ ਇਹਨਾਂ ਦੇ ਨਾ ਪੰਚਾਇਤ ਦੀ ਬਾਬਤ, ਚੋਣਾਂ ਦੀ ਬਾਬਤ ਇਹਨਾਂ ਨੇ ਪਹਿਲਾਂ ਹੀ ਇਹ ਬੰਦ ਕਰਤਾ ਕੰਮ ਇਹਨਾਂ ਦਾ। ਜਿਹੜੀਆਂ ਗਰਾਂਟਾਂ ਸੀਗੀਆਂ ਉਹ ਪਹਿਲਾਂ ਬੰਦ ਕਰਤੀਆਂ, ਇਸ ਕਰਕੇ ਜਿਹੜੇ ਕੰਮ ਰਹਿ ਗਏ।
ਜਿਹੜੀ ਹੁਣ ਤੁਸੀਂ ਨਵੀਂ ਪੰਚਾਇਤ ਚੁਣੀ ਹੈ, ਨਵਾਂ ਸਰਪੰਚ ਚੁਣਿਆ ਹੈ, ਕੀ ਸੋਚ ਕੇ ਚੁਣਿਆ ਹੈ, ਕੀ ਉਹ ਤੋਂ ਉਮੀਦਾਂ ਤੁਹਾਨੂੰ?
ਉਹ ਤੋਂ ਜੀ ਇਹ ਉਮੀਦ ਆ ਵੀ ਇੱਕ ਤਾਂ ਕਿਸਾਨਾਂ ਦਾ ਉਹਨੇ ਝੋਨਾ ਇੱਕ ਮਹੀਨਾ ਮੰਡੀ 'ਚ ਰਹਿ ਕੇ ਵਿਕਾਇਆ, ਦੋ ਵਾਰੀ ਡੀ ਸੀ ਮੰਗਾਇਆ, ਐਮ ਡੀ ਮੰਗਾਇਆ, ਅਤੇ ਵੀ ਕਿਸਾਨ ਗਾਂਹ ਨੂੰ ਫਸਲ ਤੋਂ ਟਾਈਮ ਸਿਰ ਆਪਦਾ ਵੇਚ ਸਕਣ ਫਸਲ।
ਅਹ ਤੁਹਾਡੇ ਨਾਲ ਹੋਰ ਇੱਕ ਪਿੰਡ ਵਾਸੀ ਅਹ ਮੌਜੂਦ ਹਨ। ਹਾਂਜੀ, ਕੀ ਨਾਂ ਜੀ ਤੁਹਾਡਾ?
ਤੇਜਿੰਦਰ ਸਿੰਘ ਹੈ।
ਤੇਜਿੰਦਰ ਜੀ, ਤੁਸੀਂ ਦੱਸੋ ਨੌਜਵਾਨਾਂ ਵਾਸਤੇ ਜਿਹੜਾ ਅਹ, ਪਿਛਲੀ ਜਿਹੜੀ ਪੰਚਾਇਤ ਨੇ ਕੀ ਕੀ ਪਿੰਡ ਦਾ ਤੁਹਾਡੇ ਨੌਜਵਾਨਾਂ ਵਾਸਤੇ ਕੀ ਕੀਤਾ ਹੈ?
ਨੌਜਵਾਨਾਂ ਤੇ ਬਹੁਤ ਕੁਛ ਕੀਤਾ ਜੀ। ਬਾਕੀ ਆ ਚਾਰ ਚੁਫੇਰੇ ਫਿਰਨੀ ਦੇ ਇੰਟਰਲੋਕ ਲੱਗ ਗਈ ਚਾਰ ਚੁਫੇਰੇ, ਸ਼ਮਸ਼ਾਨ ਘਾਟ ਦਾ ਵੀ ਕੰਮ ਥੋੜ੍ਹਾ ਹੋਇਆ, ਬਾਕੀ ਸਕੂਲ ਦਾ ਵੀ ਹੈ, ਬਾਕੀ ਤਾਂ ਰਹਿ ਗਿਆ ਜੀ, ਜਿਵੇਂ ਉਹਨੂੰ ਛੱਪੜ ਪੱਕਾ ਕਰਨ ਵਾਲਾ ਰਹਿ ਗਿਆ ਜੀ, ਅਤੇ ਸ਼ਮਸ਼ਾਨ ਘਾਟ ਦੇ ਵਿੱਚ ਵੀ ਇਹ ਰਹਿੰਦਾ ਕੰਮ।
ਜੇ ਆਪਾਂ ਖੇਡਾਂ ਨੂੰ ਖੇਡਾਂ ਦੀ ਗੱਲ ਕਰੀਏ, ਖੇਡਾਂ ਵਾਸਤੇ ਪੰਚਾਇਤ ਨੇ ਕੀ ਤੁਹਾਡੇ ਪਿੰਡ ਨੂੰ ਲ- ਅਹ, ਕੀ ਜਿੰਮ ਵਗੈਰਾ ਲਿਆ ਕੇ ਦਿੱਤੀ ਹੈ? ਕਿੰਨੇ ਕੁ ਨੌਜਵਾਨ ਆ ਜਿਹੜੇ ਅਹ, ਨਸ਼ਿਆਂ ਦਾ ਮੁੱਦਾ ਲੈ ਕੇ ਨਸ਼ਿਆਂ ਤੋਂ ਕਾਫੀ ਪਿੱਛੇ ਯਾਨੀ ਕਿ ਰੋਕੇ ਆ ਜਾਂ ਇਹ ਖੇਡਾਂ ਵਾਲੇ ਪਾਸੇ ਲਾਏ ਆ?
ਜਿੰਮ ਦਾ ਸਮਾਨ ਤਾਂ ਲੈ ਕੇ ਆਂਦਾ ਜੀ ਪੰਚਾਇਤ ਨੇ ਪਿਛਲੀ ਨੇ, ਅਤੇ ਬਾਕੀ ਨਸ਼ਿਆਂ ਦਾ ਤਾਂ ਐਡਾ ਹੈ ਨਹੀਂ, ਵੇਖੋ ਇੱਕ ਦੋ ਹੋਣ ਤਾਂ ਪਿੰਡ ਦੇ ਵਿੱਚ ਤਕਰੀਬਨ ਹੈ ਨਹੀਂ।
ਅਹ, ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
ਰਜਿੰਦਰ ਕੌਰ।
ਹਾਂਜੀ, ਤੁਸੀਂ ਦੱਸੋ ਜੀ, ਤੁਹਾਡੇ ਪਿੰਡ ਦੇ ਵਿੱਚ ਜਿਵੇਂ ਹੁਣ ਸਰਕਾਰਾਂ ਵੱਲੋਂ ਅਹ, ਬਜ਼ੁਰਗਾਂ ਵਾਸਤੇ ਪੈਨਸ਼ਨਾਂ ਅਹ, ਜਿਹੜੀਆਂ ਮੁਹੱਈਆ ਕਰਵਾਈਆਂ ਜਾਂਦੀਆਂ, ਪੈਨਸ਼ਨਾਂ ਮਿਲਦੀਆਂ, ਤੁਹਾਡੇ ਕਿਉਂ ਕਿੰਨੀਆਂ ਕੁ ਪੈਨਸ਼ਨਾਂ ਜਿਹੜੀਆਂ ਲੱਗੀਆਂ?
ਕੁਛ ਲੱਗੀਆਂ ਜੀ, ਕੁਛ ਰਹਿੰਦੀਆਂ ਹੀ ਆ ਅਜੇ।
ਕੁਛ ਲੱਗ ਚੁੱਕੀਆਂ।
ਜਿਹੜੀ ਜਿਹੜੀਆਂ ਸਰਕਾਰਾਂ ਵੱਲੋਂ ਜਿਨ੍ਹਾਂ ਨੂੰ ਲੱਗੀਆਂ ਮਿਲਦੀਆਂ ਪੈਨਸ਼ਨਾਂ?
ਵਿੱਚ ਨਹੀਂ ਜੀ ਮਿਲਦੀਆਂ, ਕਈਆਂ ਨੂੰ ਮਿਲੀ ਵੀ ਜਾਂਦੀਆਂ, ਕਈਆਂ ਨੂੰ ਨਹੀਂ, ਦਿੱਕਤ ਆਉਂਦੀ ਹੈ।
ਜਿਵੇਂ ਆਮ ਪਿੰਡਾਂ ਦੇ ਵਿੱਚ ਪੰਚਾਇਤਾਂ ਬਦਲਦੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਉਹਨਾਂ ਵੱਲੋਂ ਜਿਹੜੀਆਂ ਪਾਰਟੀਆਂ ਦੇ ਤੌਰ 'ਤੇ ਕਈ ਕਟਾਈਆਂ ਜਾਂਦੀਆਂ ਪੈਨਸ਼ਨਾਂ, ਕਈ ਨਵੀਆਂ ਲਵਾਈਆਂ ਜਾਂਦੀਆਂ, ਤੁਹਾਡੇ ਪਿੰਡ ਇਹੋ ਜਿਹਾ ਕੋਈ ਹੈ?
ਨਹੀਂ ਜੀ, ਅਜੇ ਤਾਈਂ ਇਹ ਜਿਹਾ ਕੋਈ ਨਹੀਂ ਸਾਡੇ।
ਹਾਂ, ਕੀ ਨਾਂ ਹੈ ਤੁਹਾਡਾ?
ਬਲਵਿੰਦਰ ਕੌਰ।
ਹਾਂ, ਬਲਵਿੰਦਰ ਕੌਰ ਜੀ, ਤੁਸੀਂ ਪਿੰਡ ਦੇ ਇਸ ਦੇ ਸਾਬਕਾ ਸਰਪੰਚ ਰਹੇ ਹੋ, ਤੁਸੀਂ ਆਪਦੇ ਜਿਹੜੇ ਕਾਰਜਕਾਲ ਦੇ ਸਮੇਂ ਦੇ ਵਿੱਚ ਪਿੰਡ ਦਾ ਕੀ ਕੀ ਵਿਕਾਸ ਕਰਾਇਆ?
ਹਾਂਜੀ। ਅਸੀਂ ਜੀ ਬਹੁਤ ਵਿਕਾਸ ਕਰਾਇਆ। ਅਸੀਂ ਦੋ ਹਜ਼ਾਰ ਅੱਠ 'ਚ ਬਣੇ ਸੀਗੇ ਅਤੇ ਆਹ ਕਰੋੜ ਰੁਪਈਆ ਤਾਂ ਪੈ ਪੈਪਾਂ ਪਵਾਈਆਂ ਸੀ ਸਾਰੇ ਪਿੰਡ 'ਚ। ਬਾਕੀ ਵਾਟਰ ਬੱਸ ਨਵਾਂ ਬਣਾਇਆ, ਸਾਰਾ ਕੁਛ, ਪੰਚਾਇਤ ਘਰ, ਆਰ ਓ ਸਿਸਟਮ, ਦਾਣਾ ਮੰਡੀ, ਕੱਸੀ ਕਢਾਈ, ਬਹੁਤ ਵੀ ਜਿੰਨਾ ਪੰਝੱਤਰ ਪੈਨਸ਼ਨਾਂ ਲਵਾਈਆਂ।
ਪਰ ਤੁਸੀਂ ਇੰਨੇ ਕੰਮ ਗਿਣਾਤੇ ਇਹਦੇ, ਪਰ ਪਿੰਡ ਦੇ ਵਿੱਚ ਹੁਣ ਅਸੀਂ ਨਿਗਾਹ ਮਾਰੀ, ਇੰਨਾ ਲੱਗਦਾ ਤਾਂ ਹੈ ਨਹੀਂ ਵੀ ਪਿੰਡ ਦੇ ਵਿੱਚ ਇੰਨਾ ਵਿਕਾਸ ਹੋਇਆ।
ਪੰਝੱਤਰ ਪੈਨਸ਼ਨਾਂ ਲਵਾਈਆਂ, ਸ਼ਗਨ ਸਕੀਮਾਂ ਲਵਾਈਆਂ ਜੀ, ਜਿੰਨਾ ਵੀ ਹੋ ਸਕਿਆ ਉਨਾ ਹੀ ਕੀਤਾ ਉਦੋਂ ਨੂੰ ਸਰਕਾਰ ਬਦਲ ਗਈ।
ਸ਼ਗਨ ਸਕੀਮਾਂ ਜਿਹੜੀਆਂ ਤੁਹਾਡੇ ਪਿੰਡ ਨੂੰ ਕਿੰਨੀਆਂ ਕਿ ਤੁਸੀਂ ਉਦੋਂ ਮੁਹੱਈਆ ਕਰਾਈਆਂ?
ਅਸੀਂ ਉਦੋਂ ਪੰਦਰਾਂ ਵੀਹ ਕਰਾਤੀਆਂ ਹੋਣੀਆਂ, ਜਿੰਨੇ ਕੁ ਵੀ ਹੋਏ ਵਿਆਹ ਹੋਏ ਸੀ।
ਮਾਤਾ ਜੀ, ਤੁਸੀਂ ਦੱਸੋ, ਤੁਹਾਡੀ ਹੁਣ ਜਿਹੜੀ ਸਰਕਾਰਾਂ ਵੱਲੋਂ ਪੈਨਸ਼ਨਾਂ ਦਿੱਤੀਆਂ ਜਾਂਦੀਆਂ ਗਰੀਬਾਂ ਵਾਸਤੇ, ਪੈਨਸ਼ਨ ਮਿਲਦੀ ਹੈ?
ਹਾਂਜੀ। ਹਾਂਜੀ, ਮਿਲਦੀ ਹੈ।
ਤੇ ਇੱਕ ਨਾਲ ਹੀ ਜਿਹੜੀਆਂ ਗਰੀਬਾਂ ਦੀਆਂ ਲੜਕੀਆਂ ਦੀਆਂ ਜਿਹੜੀਆਂ ਉਹਨਾਂ ਦੀ ਸ਼ਾਦੀਆਂ ਵਾਸਤੇ ਤੇ ਸ਼ਗਨ ਸਕੀਮਾਂ ਜਿਹੜੀਆਂ ਇਹਨਾਂ ਨੇ ਸਰਕਾਰਾਂ ਨੇ ਕਿਹਾ ਸੀ ਦਿਆ ਕਰਾਂਗੇ, ਉਹ ਮਿਲਦੀ ਹੈ?
ਹਾਂ ਹਾਂ ਜੀ, ਉਹ ਨਹੀਂ ਮਿਲੀ ਜੀ।
ਕੋਈ ਮਿਲੀ ਹੈ? ਕੀ ਕਾਰਨ ਕਿਉਂ ਨਹੀਂ ਮਿਲੀ?
ਉਹ ਕੀ ਪਤਾ ਕਿਉਂ ਨਹੀਂ ਮਿਲੀ।
ਤੁਸੀਂ ਇਸ ਬਾਰੇ ਆਪਦੇ ਜਿਹੜਾ ਸਰਪੰਚ ਨਾਲ ਗੱਲ ਕੀਤੀ ਹੈ?
ਹਾਂ ਹਾਂ, ਨਹੀਂ, ਸਰਪੰਚ ਨਾਲ ਅਸੀਂ ਗੱਲ ਨਹੀਂ ਕੀਤੀ।
ਨਹੀਂ, ਕਿਉਂ ਨਹੀਂ ਸਰਪੰਚ ਨਾਲ ਗੱਲ ਕਰਨੀ ਸੀਗੀ, ਕਿਉਂ ਨਹੀਂ ਕੀਤੀ ਸਰਪੰਚ ਨਾਲ ਗੱਲ?
ਹਾਂ, ਛੋਟੀਆਂ ਕੁੜੀਆਂ ਵਿਆਹੀਆਂ ਸੀ, ਨਹੀਂ ਕੀਤੀ ਅਸੀਂ ਗੱਲ। ਝੂਠ ਨਹੀਂ ਮਾਰਨਾ ਹੈ ਕਿ ਨਹੀਂ।
ਨਹੀਂ ਨਹੀਂ, ਸਰਪੰਚ ਨੇ ਤੁਹਾਡੀ ਗੱਲ ਸੁਣੀ ਨਹੀਂ ਕਿ ਕੀਤੀ ਨਹੀਂ?
ਹਾਂ, ਨਹੀਂ ਕੀਤੀ ਨਹੀਂ ਅਸੀਂ ਤਾਂ।
ਜੇ ਮੰਨਦੇ ਹੋ ਜੇ ਤੁਸੀਂ ਗੱਲ ਕਰਦੇ ਤਾਂ ਤੁਹਾਡੀ ਆ ਸਕਦੀ ਸੀ।
ਹਾਂ, ਅਸੀਂ ਕੀਤੀ ਨਹੀਂ ਨਾ ਗੱਲ ਜੀ। ਹਾਂ
ਨਹੀਂ, ਜਿਹੜੀ ਸਰਕਾਰਾਂ ਹੁਣ ਆਪਾਂ ਨੂੰ ਤੁਹਾਨੂੰ ਫਿਰ ਆਪਾਂ ਸਰਕਾਰਾਂ ਨੂੰ ਸਿੱਧਾ ਦੋਸ਼ ਦੇ ਦਿੰਦੇ ਹਾਂ ਵੀ ਸਰਕਾਰਾਂ ਸਾਡੇ ਕੰਮ ਨਹੀਂ ਕਰਦੀਆਂ।
ਹਾਂ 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 ਹਾਂਜੀ ਹਾਂ
ਆਮ ਕਰਕੇ ਜਿਹੜੇ ਗਰੀਬ ਆ ਉਹ ਸਰਕਾਰਾਂ ਤੇ ਦੋਸ਼ ਲਾਉਂਦੇ ਆ, ਤੇ ਪਰ ਤੁਸੀਂ ਆਨੇ ਅਸੀਂ ਖੁਦ ਜਿਹੜੀ ਹੈਗੀ ਆ ਸਾਡੀ, ਤੁਹਾਨੂੰ ਸਰਕਾਰਾਂ ਨੇ ਇੰਨੀ ਵਧੀਆ ਸਹੂਲਤ ਦਿੱਤੀ ਹੈ, ਲੜਕੀਆਂ ਦੀਆਂ ਸ਼ਾਦੀਆਂ ਦੇ ਸ਼ਗਨ ਮਿਲਦੇ ਆ, ਤੇ ਤੁਸੀਂ ਕਿਉਂ ਨਹੀਂ ਜਿਹੜੀ ਸਹੂਲਤ ਲਈ ਗਈ?
ਹਾਂ ਹਾਂਜੀ ਹਾਂ ਸਰਪੰਚ। ਹਾਂਜੀ ਹਾਂ। ਅਸੀਂ ਤਾਂ ਜੀ ਉਹ ਉਹ ਹੀ ਨਹੀਂ ਲਈ, ਥੋੜਾ ਜਿਹਾ ਸਰਦਾ ਸੀ, ਨਹੀਂ ਅਸੀਂ ਫਾਰਮ ਫੂਰਮ ਭਰੇ।
ਹਾਂਜੀ, ਤੁਸੀਂ ਤੁਸੀਂ ਦੱਸੋ ਖੁੱਲ੍ਹ ਕੇ ਵੀ ਪਿੰਡ ਦੇ ਵਿੱਚ ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ
ਹਾਂਜੀ ਜੀ, ਨਾ ਤਾਂ ਸਾਡਾ ਰਾਸ਼ਨ ਕਾਰਡ ਬਣਿਆ ਆਟੇ ਦਾਲ ਵਾਲਾ ਅਤੇ ਨਾ ਹੀ ਮੈਨੂੰ ਕੋਈ ਹੋਰ ਸਹੂਲਤ ਮਿਲੀ ਹੈ ਹਾਲੇ।
ਜੀ?
ਘਰ ਮੇਰਾ ਹੈ ਨਹੀਂ, ਮੈਂ ਭਰਾ ਦੇ ਘਰੇ ਬੈਠੀ ਹਾਂ ਅਤੇ ਮੈਨੂੰ ਕਿਸੇ ਨੇ ਜਗ੍ਹਾ ਨਹੀਂ ਦਿੱਤੀ, ਨਾ ਮੈਨੂੰ ਕੋਈ ਘਰ ਦੇ ਥਾਂ ਦਿੱਤਾ, ਨਾ ਕੁਛ ਦਿੱਤਾ।
ਬਿਲਕੁਲ ਜੀ, ਤੁਹਾਡੀ ਬਹੁਤ ਵਧੀਆ ਤੁਸੀਂ ਜਿਹੜੀ ਆਪਦੀ ਮੰਗ ਰੱਖੀ ਹੈ। ਇਸ ਬਾਰੇ ਪਿੰਡ ਦੇ ਜਿਹੜੇ ਸਰਪੰਚ ਸੀਗਾ, ਸਰਪੰਚ ਨਾਲ ਗੱਲ ਕੀਤੀ ਜਾਂ ਪੰਚਾਇਤ ਨਾਲ ਕਿਸੇ ਨਾਲ?
ਨਹੀਂ, ਪੰਚਾਇਤ ਨਾਲ ਵੀ ਗੱਲ ਕੀਤੀ ਹੈ, ਸਾਰਿਆਂ ਨੇ ਗੱਲ ਕੀਤੀ ਹੈ ਜੀ।
ਕੀ ਕੀ ਕਹਿੰਦੇ ਫਿਰ ਪੰਚਾਇਤ ਵਾਲੇ ਜਾਂ ਸਰਪੰਚ ਕੀ ਕਹਿੰਦਾ?
ਉਹ ਕਹਿੰਦਾ ਜੀ ਦੇਵਾਂਗੇ, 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 ਜ਼ਰੂਰ ਦੇਵਾਂਗੇ, ਜ਼ਰੂਰ।
ਕਿ ਕਿਹੜੇ ਸਰਪੰਚ ਨਾਲ, ਕੌਣ ਸੀ, ਕਿਹੜੇ ਸਰਪੰਚ ਨਾਲ ਗੱਲ ਕੀਤੀ?
ਭੋ- ਚਾਚਾ ਭੋਲਾ ਜੀ।
ਆਪਾਂ ਸਰਪੰਚ ਨਾਲ ਜਿਹੜਾ ਸਾਬਕਾ ਉਹਦੇ ਨਾਲ ਗੱਲ ਕਰਦੇ ਆਂ। ਸਰਪੰਚ ਸਾਹਿਬ, ਤੁਹਾਡੇ ਤੇ ਜਿਹੜੀ ਇੱਕ ਅਹ, ਸਵਾਲ ਹੈ, ਪਿੰਡ ਦੇ ਲੋਕਾਂ ਦਾ, ਗਰੀਬਾਂ ਦਾ ਸਵਾਲ ਹੈ, ਉਹਨਾਂ ਨੂੰ ਰਹਿਣ ਵਾਸਤੇ ਮਕਾਨ ਹੈ ਨਹੀਂ, ਉਹਨਾਂ ਕੋਲੇ ਪੀਣ ਵਾਲਾ ਪਾਣੀ ਹੈ ਨਹੀਂਗਾ।
ਹਾਂਜੀ
ਕੀ ਤੁਸੀਂ ਇਹ ਸਰਕਾਰ ਉਹਨਾਂ ਦੀ ਮੁ- ਜਿਹੜੀ ਮੰਗ ਆ ਤੁਹਾਡੇ ਕੋਲੇ ਆਏ ਵੀ ਹੈ, ਕਿਉਂ ਨਹੀਂ ਪੂਰੀ ਕੀਤੀ?
ਹਾਂਜੀ ਹਾਂਜੀ ਸਾਡੇ ਪਿੰਡ ਦੀਆਂ ਇਹ ਪੰਜ ਕੁੜੀਆਂ ਹੈਗੀਆਂ, ਇਹਨਾਂ ਦਾ ਮਤਾ ਪਾ ਕੇ ਹੁਣ ਵੀ ਵੀਡੀਓ ਦਫ਼ਤਰ ਪਿਆ ਜੀ। ਪੰਜਾਂ ਕੁੜੀਆਂ ਦਾ ਪੰਜ ਪੰਜ ਮਰਲਿਆਂ ਦਾ ਪਲਾਟ ਦਾ ਤੇ ਮਕਾਨਾਂ ਦਾ ਇਹਨਾਂ ਦਾ ਮਤੇ ਪਾ ਕੇ ਦਿੱਤੇ ਵੀ, ਅੱਜ ਵੀ ਤੁਸੀਂ ਵੇਖ ਸਕਦੇ ਹੋ। ਪੰਜਾਂ ਕੁੜੀਆਂ ਦੇ, ਇੱਕ ਦੇ ਨਹੀਂ ਵੀ ਇੱਕ ਦੇ, ਪੰਜਾਂ ਦਾ ਨਹੀਂ, ਹੋਰ ਵੀ ਪੰਜ ਸੱਤ ਦਸ ਬਾਰਾਂ ਕੁੱਲ ਮਤੇ ਸਾਡੇ ਪਏ ਵੇ ਆ। ਜਿਹੜੀ ਪਾਣੀ ਦੀ ਗੱਲ ਹੈ, ਅਸੀਂ ਲਿਖਤੀ ਰੂਪ 'ਚ ਮੈਂ ਐਸ ਡੀ ਓ ਨੂੰ, ਜੇ ਈ ਨੂੰ, ਜਿੰਨੇ ਵੀ ਮਤਲਬ ਕਿ ਇਸ ਮਹਿਕਮੇ ਨਾਲ ਸੰਬੰਧਿਤ ਅਫਸਰ ਹੈਗੇ ਆ, ਇੱਕ ਵਾਰੀ ਮੈਂ ਖੁਦ ਆਪ, ਪਿੰਡ ਵਾਲੇ ਕਹਿ ਤਾਂ ਦਿੰਦੇ ਆ ਵੀ ਪਾਣੀ ਨਹੀਂ ਆਉਂਦਾ, ਇਹ ਨਹੀਂ ਕਰਦਾ, ਸਿਰਫ ਇੱਕ ਦੋ ਬੰਦੇ ਨਾਲ ਜਾਂਦੇ ਰਹੇ ਸਾਡੇ। ਮੇਰੇ ਕੋਲ ਉਸਦੇ ਸਾਰੇ ਪ੍ਰੂਫ ਹੈਗੇ ਆ, ਮੈਂ ਵਿਖਾ ਸਕਦਾ ਵੀ ਆਹ ਆਹ ਵਾਰੀ ਮੈਂ ਉਹਨਾਂ ਨੂੰ ਲਿਖਤੀ ਰੂਪ 'ਚ ਦੇ ਕੇ ਆਇਆ।
ਤੁਸੀਂ ਤੁ- ਤੁਸੀਂ ਤੁਹਾਨੂੰ ਪਿੰਡ ਨੇ ਚੁਣਿਆ ਸੀਗਾ, ਪਿੰਡ ਦੀ ਪੰਚਾਇਤ ਸਮੁੱਚੀ ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਤੁਸੀਂ ਤਾਂ ਉੱਪਰ ਸਰਕਾਰ ਤੇ ਕਿਸੇ ਨੁਮਾਇੰਦੇ ਨਾਲ ਗੱਲ ਕੀਤੀ ਹੈ?
ਹਾਂਜੀ ਹਾਂਜੀ ਦਸ ਵਾਰੀ ਮੇਰੇ ਕੋਲੇ ਉਹਦੀਆਂ ਜਿਹੜੀਆਂ ਮੈਂ ਚਿੱਠੀਆਂ ਵਗੈਰਾ ਪਾਈਆਂ, ਮੇਰੇ ਕੋਲੇ ਸਾਰੇ ਉਹਦੇ ਪ੍ਰੂਫ ਹੈਗੇ ਆ ਪਾਣੀ ਦੇ ਸੰਬੰਧ 'ਚ। ਜਿਹੜੀ ਰਹੀ ਤੁਸੀਂ ਕਹਿੰਦੇ ਵਿਕਾਸ ਦੀ ਗੱਲ ਆ, ਬਾਟਾਂ ਘਰਾਂ ਨੂੰ ਮੇਰੀ ਸਰਪੰਚੀ 'ਚ ਮੈਂ ਪੈਸੇ ਦਵਾਏ ਆ ਜੀ। ਕਿਸੇ ਨੂੰ ਉੱਨੀ ਹਜ਼ਾਰ ਕੁਛ ਉਹ ਸਕੀਮਾਂ ਸੀਗੀਆਂ, ਕਿਸੇ ਨੂੰ ਤਿੰਨ ਹਜ਼ਾਰ ਸੀ, ਇੱਕ ਉੱਨੀ ਹਜ਼ਾਰ ਸੀ, ਇੱਕ ਹੋਰ ਸੀ, ਖਣੀ ਕਿੰਨੇ ਸੀਗੇ। ਅਤੇ ਪੰਜਾਂ ਘਰਾਂ ਨੂੰ ਹੁਣ ਮੇਰਾ ਖਿਆਲ ਹੈ ਵੀ ਦੋ ਦੋ ਡੇਢ ਡੇਢ ਲੱਖ ਰੁਪਈਆ ਆਇਆ, ਅਤੇ ਪੰਜਾਂ ਚਾਰਾਂ ਘਰਾਂ ਨੂੰ ਚਾਲੀ ਚਾਲੀ ਹਜ਼ਾਰ ਰੁਪਈਆ ਆਇਆ ਸੀਗਾ ਜੀ। ਅਤੇ ਪਿੰਡ ਦੀ ਜਿੰਨੀ ਗਲੀ ਨਾਲੀ ਸੀਗੀ ਦੁਬਾਰਾ ਬਣੀਆਂ, ਜਾਂ ਆਹ ਕਲੋਨੀਆਂ ਦੀਆਂ ਕੋਈ ਵੀ ਗਲੀ ਨਾਲੀ ਹੈ, ਅਤੇ ਪੰਚਾਇਤ ਘਰ ਦੀ ਚਾਰ ਦੀਵਾਰੀ ਵਿੱਚ ਲੋਕ ਟਾਇਲ, ਆਂਗਣਵਾੜੀ ਸੈਂਟਰ, ਵਿਹੜੇ ਵਾਲੀ ਧਰਮਸ਼ਾਲਾ ਦਾ ਇੱਕ ਕਮਰਾ, ਅਤੇ ਬਾਕੀ ਸਕੂਲ ਦੀ ਚਾਰ ਦੀਵਾਰੀ ਜਿੰਨੀ ਵੀ ਸਾਰੀ ਹੈਗੀ ਹੈ, ਅਤੇ ਪਿੰਡ ਦੇ ਸ਼ਮਸ਼ਾਨ ਘਾਟ ਦੇ ਭੱਠੀ ਬਰਾਂਡਾ ਜੋ ਵੀ ਹੈ, ਅਤੇ ਇੱਕ ਦੂਜਾ ਪਿੰਡ ਦੀ ਜਿਹੜੀ ਫਿਰਨੀ ਹੈ ਪ੍ਰੀਮਿਕਸ ਪਾ ਕੇ ਉਹ ਸੜਕ ਬਣਵਾਈ ਹੈ। ਪੰਤਾਲੀ ਲੱਖ ਰੁਪਈਆ, ਪੰਜਾਹ ਲੱਖ ਰੁਪਈਆ ਸਾਡੀ ਦਾਣਾ ਮੰਡੀ 'ਤੇ ਲੱਗਿਆ।
ਪਿੰਡ ਦੀ ਜਿਹੜੇ ਸਰਪੰਚ ਹੈ, ਸਾਬਕਾ ਸਰਪੰਚ ਹੈ, ਪੰਚਾਇਤਾਂ, ਉਹਨਾਂ ਦਾ ਕਹਿਣਾ ਵੀ ਅਸੀਂ ਆਪਦੇ ਪਿੰਡ ਦੇ ਕਾਫੀ ਜਿਹੜੇ ਕੰਮ ਕਰਵਾਏ ਆ, ਆਪਦੇ ਜਿਹੜਾ ਉਹਨਾਂ ਦਾ ਸਮਾਂ ਸੀ ਉਸ ਟਾਈਮ। ਇਹ ਤਾਂ ਆਪਾਂ ਹੁਣ ਲੋਕਾਂ ਤੋਂ ਪੁੱਛਦੇ ਹਾਂ, ਲੋਕਾਂ ਦਾ ਕੀ ਕਹਿਣਾ ਇਸ ਬਾਰੇ, ਹੋਏ ਆ ਜਾਂ ਕਿ ਉਹਨਾਂ ਦੇ ਜਿਹੜੇ ਹਵਾ 'ਚ ਗੱਲਾਂ ਹੈ। ਹਾਂਜੀ, ਕੀ ਨਾਂ ਤੁਹਾਡਾ?
ਨਾਇਬ ਸਿੰਘ ਜੀ।
ਨੈਬ ਸਿੰਘ ਜੀ, ਪਿੰਡ ਦੇ ਵਿੱਚ ਕੀ ਤੁਹਾਡਾ ਅਹ, ਹੁਣ ਤੱਕ ਜਿਹੜੀਆਂ ਪੁਰਾਣੀਆਂ ਪੰਚਾਇਤਾਂ ਹੈ ਉਹਨਾਂ ਨੇ ਕਿੰਨੇ ਕੁ ਵਿਕਾਸ ਕਰਵਾਏ ਆ?
ਮਗਰ ਪੁਰਾਣੀਆਂ ਪੰਚਾਇਤਾਂ ਨੇ ਕਰਾਏ, ਦੋਨਾਂ ਨੇ ਕਰਾਏ, ਪਹਿਲੀ ਨੇ ਵੀ ਕਰਾਏ ਤੇ ਇਸਨੇ ਵੀ ਕਰਾਏ ਜੀ। ਤੇ ਇੱਕ ਫਿਰ ਨਹੀਂ ਰਹਿੰਦੀ ਥੋੜੀ ਸਾਡੀ ਬਣਨ ਵਾਲੀ ਪਰਲੇ ਪਾਸੇ, ਚੜ੍ਹਦੇ ਵਾਲੇ ਪਾਸੇ ਜੀ, ਉਹ ਹੋਰ ਚਾਹੇ ਤਾਂ ਹੁਣ ਨਵਾਂ ਸਰਪੰਚ ਬਣਵਾ ਦੇਗਾ।
ਹਾਂਜੀ, ਤੁਹਾਡਾ ਕੀ ਨਾਂ ਜੀ?
ਇਕਬਾਲ ਸਿੰਘ।
ਇਕਬਾਲ ਸਿੰਘ ਜੀ, ਤੁਸੀਂ ਦੱਸੋ ਜੀ, ਪਿੰਡ ਦੇ ਵਿੱਚ ਅਹ, ਕੀ ਤੁਹਾਡੇ ਜਿਹੜੀਆਂ ਵਿਕਾਸ ਹੋਣ ਵਾਲੇ ਰਹਿੰਦੇ ਆ ਜਾਂ ਤੁਸੀਂ ਮੰਨਦੇ ਹੋ ਕੀ ਹੋਏ ਆ?
ਸਾਡੇ ਪਿੰਡ 'ਚ ਜਿੰਨਾ ਵੀ ਵਿਕਾਸ ਹੋਇਆ, ਬਹੁਤ ਵਧੀਆ ਵਿਕਾਸ ਹੋਇਆ ਜੀ। ਜੋ ਵੀ ਜਿੰਨੀ ਗ੍ਰਾਂਟ ਆਈ ਹੈ, ਉਨੀ ਲਾਉਂਦੇ ਰਹੇ ਜੀ ਸਰਪੰਚ ਸਾਹਿਬ। ਤੇ ਸਾਡੇ ਪਿੰਡ ਪਾਣੀ, ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਆ ਜੀ।
ਅੱਧੇ ਪਿੰਡ 'ਚ ਪਾਣੀ ਉੱਪੜਦਾ, ਅੱਧੇ 'ਚ ਨਹੀਂ ਜਾਂਦਾ ਜੀ।
ਕੀ ਕਾਰਨ ਮੰਨਦੇ ਹੋ ਕਿਉਂ ਨਹੀਂ ਪਹੁੰਚਦਾ ਪਾਣੀ?
ਉਹਦੇ ਜੀ ਗੇਟ ਵਾਲ ਖਰਾਬ ਹੈ ਵਾਟਰ ਵਾਸ ਤੋਂ ਹੀ, ਅਤੇ ਉਹ ਪਾਉਂਦੇ ਨਹੀਂ ਜੀ ਮਹਿਕਮੇ ਵਾਲੇ, ਬਿੱਲ ਭਰਦੇ ਆ ਜੀ ਹਰ ਵਾਰੀ।
ਤੁਸੀਂ ਤੁਸੀਂ ਇਸ ਬਾਰੇ ਪਿੰਡ ਦੀ ਪੰਚਾਇਤ ਨਾਲ ਜਾਂ ਮੈਂਬਰਾਂ ਨਾਲ ਗੱਲ ਕੀਤੀ ਹੈ?
ਪੰਚਾਇਤ ਮੈਂਬਰਾਂ ਨਾਲ ਵੀ ਗੱਲ ਕੀਤੀ ਹੈ ਜੀ, ਐਕਸੀਨ ਸਾਹਿਬ ਨਾਲ ਵੀ ਗੱਲ ਕੀਤੀ ਹੈ ਜੀ। ਉਹਨਾਂ ਨੇ ਕਿਹਾ ਸੀ ਜੋ ਮਹਿਕਮੇ ਦੇ ਸਾਡੇ ਮੁਲਾਜ਼ਮ ਆ ਉੱਥੇ ਵਾਟਰ ਵਾਸਤੇ, ਉਹ ਸਾਨੂੰ ਲਿਖ ਕੇ ਦੇਣ ਤੇ ਅਸੀਂ ਪਵਾ ਦਿੰਦੇ ਹਾਂ। ਵਿੱਚੋਂ ਕੁਛ ਕੁ ਬੰਦੇ ਹੁੰਦੇ ਸੀ, ਉਹ ਕਹਿ ਦਿੰਦੇ ਸੀ ਸਾਡੀ ਗੱਲ ਹੋਈ ਹੈ ਜੀ ਐਕਸੀਨ ਸਾਹਿਬ ਨਾਲ, ਕੋਈ ਚੱਕਰ ਹੀ ਨਹੀਂ। ਜਦੋਂ ਕਿਸੇ ਮੰਤਰੀ ਨੂੰ ਮਿਲਦੇ ਸੀ ਉਦੋਂ ਕਹਿੰਦੇ ਸਾਡੀ ਗੱਲ ਹੋਈ ਹੈ ਜੀ, ਕਰਨਾ ਕਰਾਉਣਾ ਕੁਛ ਵੀ ਨਹੀਂ ਹੁੰਦਾ ਸੀ।
ਅ, ਸਾਡੇ ਨਾਲ ਇੱਧਰ ਹੋਰ ਹੈ। ਕੀ ਨਾਂ ਜੀ ਤੁਹਾਡਾ? ਸੁਰਜੀਤ ਸਿੰਘ ਜੀ, ਕੀ ਤੁਹਾਨੂੰ ਜਿਹੜੀਆਂ ਅ, ਸਰਕਾਰ ਵੱਲੋਂ ਜਿੰਨੀਆਂ ਵੀ ਸਹੂਲਤਾਂ ਅ, ਗਰੀਬਾਂ ਵਾਸਤੇ ਮੁਹੱਈਆ ਕਰਵਾਈਆਂ ਜਾਂਦੀਆਂ, ਮਿਲਦੀਆਂ ਸਾਰੀਆਂ?
ਹਾਂਜੀ, ਮਿਲਦੀਆਂ ਹੀ ਰਹਿੰਦੀਆਂ ਜੀ। ਕੋਈ ਮਾੜੀ ਮੋਟੀ ਤਾਂ ਕਿਤੇ ਮੁਸ਼ਕਲ ਆ ਹੀ ਜਾਂਦੀ ਹੈ ਜੀ।
ਸਾਰੀਆਂ ਟੋਟਲ ਮਿਲਦੀਆਂ। ਤੁਸੀਂ ਸਰਪੰਚਾਂ ਨੇ ਅ, ਜਿਹੜੀ ਸਾਬਕੀ ਪ- ਸਾਬਕਾ ਪੰਚਾਇਤ ਹੈ, ਉਹਨਾਂ ਵੱਲੋਂ ਪਿੰਡ ਦਾ ਜੋ ਵਿਕਾਸ ਹੈ, ਕੀ ਮੰਨਦੇ ਹੋ, ਵਿਕਾਸ ਸਹੀ ਹੋਇਆ?
ਹਾਂਜੀ, ਸਹੀ ਹੋਇਆ।
ਅ, ਹਾਂਜੀ, ਇੱਧਰ ਹੋਰ ਗੱਲ ਕਰ ਲਏ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਲਖਵੀਰ ਸਿੰਘ ਜੀ।
ਅ, ਲਖਵੀਰ ਸਿੰਘ ਜੀ, ਤੁਸੀਂ ਦੱਸੋ ਜੀ, ਕੀ ਤੁਹਾਡੇ ਪਿੰਡ ਦਾ ਜਿਹੜਾ ਅ, ਪਿਛਲੀਆਂ ਜਿਹੜੀਆਂ ਆਪਾਂ ਪੰਚਾਇਤਾਂ ਨੇ ਕਿੰਨੇ ਕੁ ਵਿਕਾਸ ਕਰਾਏ, ਕਿੰਨੇ ਕੁ ਬਾਕੀ ਹੈ?
ਬਾਕੀ ਜਿਹੜੇ ਪਿੰਡ 'ਚ ਹੁੰਦੇ ਹੀ ਰਹੇ ਜੀ ਕੰਮ, ਸਾਰੇ ਤਕਰੀਬਨ ਹੋਏ ਆ, ਜਿਹੜੇ ਕਰਨ ਵਾਲੇ ਸਰਪੰਚਾਂ ਨੇ ਕੀਤੇ ਉਹਨਾਂ ਨੇ ਜੀ।
ਅ, ਇੱਧਰ ਹੋਰ ਗੱਲ ਕਰ ਲਏ। ਹਾਂਜੀ, ਕੀ ਨਾਂ ਜੀ?
ਨਛੱਤਰ ਸਿੰਘ।
ਨਛੱਤਰ ਸਿੰਘ ਜੀ, ਤੁਸੀਂ ਇਹ ਦੱਸੋ ਪਹਿਲਾਂ ਸਭ ਤੋਂ ਵੱਡੀ ਗੱਲ ਹੈ ਵੀ ਤੁਹਾਡੇ ਪਿੰਡ ਦੇ ਵਿੱਚ ਗੁਰਦੁਆਰਾ, ਜਿਹੜੇ ਗੁਰਦੁਆਰਾ ਸਾਹਿਬ ਹੈ, ਕਿੰਨੇ ਹੈ?
ਗੁਰਦੁਆਰਾ ਸਾਹਿਬ ਇੱਕ ਹੀ ਹੈ ਜੀ।
ਬਹੁਤ ਵਧੀਆ ਗੱਲ ਹੈ ਜੀ। ਪਿੰਡ ਦੇ ਵਿੱਚ ਅ, ਆਮ ਪਿੰਡਾਂ ਦੇ ਵਿੱਚ ਦੇਖਿਆ ਹੁਣ ਅਸੀਂ ਪਿੱਛੇ ਜੇ ਹੋਰ ਪਿੰਡਾਂ ਦੇ ਵਿੱਚ ਗੱਲ ਕੀਤੀ, ਛੇ ਛੇ ਗੁਰਦੁਆਰੇ ਆ, ਇਹਨਾਂ ਦੇ ਵਿੱਚ ਅ, ਪਿੰਡ ਦੇ ਵਿੱਚ ਜਿਹੜਾ ਇੱਕ ਗੁਰਦੁਆਰਾ ਹੈ।
ਇੱਕ ਛੋਟਾ ਜਿਹਾ ਗਰੀਬਾਂ ਦਾ ਹੈ।
ਬਹੁਤ ਵਧੀਆ ਪਿੰਡ ਦੀ ਏਕਤਾ ਜਿਹੜੀ ਹੈਗੀ ਹੈ। ਬਾਕੀ ਤੁਸੀਂ ਪੰਚਾਇਤ ਤੋਂ ਕੀ ਜਿਹੜਾ ਪੰਚਾਇਤਾਂ ਨੇ ਹੁਣ ਤੱਕ ਜਿਹੜੇ ਪਿਛਲੀਆਂ ਪੰਚਾਇਤਾਂ ਨੇ ਵਿਕਾਸ ਕਰਵਾਇਆ, ਜਿਹੜੀਆਂ ਆਉਣ ਵਾਲੀਆਂ ਪੰਚਾਇਤਾਂ ਤੋਂ ਕੀ ਉਮੀਦ ਹੈ?
ਅਸੀਂ ਆਨੇ ਗੁਰਦੁਆਰੇ ਦਾ ਵੱਧ ਤੋਂ ਵੱਧ ਕੰਮ ਕਰਾਉਣਗੇ ਜੀ।
ਅ, ਕੋਈ ਪਿਛਲੀ ਪੰਚਾਇਤ ਨੇ ਕਿੰਨੇ ਕੁ ਪਿੰਡ ਦੇ ਤੁਹਾਡੇ ਵਿਕਾਸ ਕਰਾਏ?
ਬਹੁਤ ਵਿਕਾਸ ਕੀਤੇ ਆ ਜੀ।
ਹੁਣ ਜਿਹੜੀ ਆਉਣ ਵਾਲੀ ਨਵੀਂ ਪੰਚਾਇਤ ਬਣਾਈ ਹੈ, ਉਹ ਤੋਂ ਕੀ ਉਮੀਦ ਹੈ?
ਹਾਂ, ਇਹ ਨੌਜਵਾਨ ਪੜ੍ਹੇ ਲਿਖੇ ਆ ਸਾਰੇ, ਸੂਝਵਾਨ ਆ ਲੜਕੇ, ਵੱਧ ਤੋਂ ਵੱਧ ਕੰਮ ਵਿਕਾਸ ਕਰਾਉਣਗੇ ਜੀ।
ਅ, ਹਾਂਜੀ, ਕੀ ਨਾਂ ਹੈ ਤੁਹਾਡਾ?
ਗੁਰਮੀਤ ਸਿੰਘ।
ਗੁਰਮੀਤ ਸਿੰਘ ਜੀ, ਤੁਸੀਂ ਦੱਸੋ ਜੀ, ਪਿੰਡ ਦੇ ਵਿੱਚ ਜਿਵੇਂ ਆਪਾਂ ਮੰਨ ਲਈਏ ਅ, ਪਾਣੀ ਦੀ ਸਭ ਤੋਂ ਵੱਡੀ ਮੁਸ਼ਕਲ ਆਮ ਪਿੰਡਾਂ ਦੇ ਵਿੱਚ ਹੁੰਦੀ ਹੈ ਜਾਂ ਪਿੰਡ ਦੇ ਨਿਕਾਸ ਆ ਜਿਹੜਾ ਗੰਦਗੀ ਦਾ ਉਹਦੇ ਹੁੰਦੀ ਹੈ, ਤੁਹਾਡੇ ਪਿੰਡ ਦੇ ਵਿੱਚ ਕੀ ਇਹ ਸਾਰੀਆਂ ਸਹੂਲਤਾਂ ਹੈਗੀਆਂ?
ਵਿਕਾਸ ਜਿਹੜਾ ਜੀ ਗੰਦੇ ਪਾਣੀ ਦਾ ਨਿਕਾਸ ਹੈ ਜੀ, ਇਹ ਹਜੇ ਬਾਹਰ ਨਹੀਂ ਨਿਕਲਿਆ ਜੀ। ਗਲੀਆਂ ਨਾਲੀਆਂ ਸਭ ਕਲੀਅਰ ਹੋਈਆਂ ਜੀ, ਅਤੇ ਪਰ ਜਿਹੜਾ ਪਾਣੀ ਪੀਣ ਵਾਲੇ ਦੀ ਸਮੱਸਿਆ ਜੀ, ਇਹ ਸਭ ਤੋਂ ਵੱਡੀ ਹੈ ਜੀ ਸਾਡੇ, ਕਿਉਂਕਿ ਸਾਡੇ ਵਾਟਰ ਵਰਕਸ ਦਾ ਪਾਣੀ ਹੈ ਜਿਹੜਾ ਜੀ, ਇਹ ਨਹਿਰੀ ਮਹਿਕਮੇ ਰਾਹੀਂ ਹੋਣਾ ਹੁੰਦਾ। ਨਹਿਰੀ ਪਾਣੀ ਸਾਡੇ ਬਹੁਤ ਘੱਟ ਆਉਂਦਾ ਜੀ, ਅਤੇ ਬੋਰਾਂ ਦਾ ਪਾਣੀ ਛੱਡ ਰਿਹਾ ਜੋ ਕਿ ਪੀਣ ਯੋਗ ਨਹੀਂ ਹੁੰਦਾ ਗਾ। ਅਤੇ ਇਸ ਤੋਂ ਇਲਾਵਾ ਜੀ ਸਾਡੇ ਗਲੀਆਂ ਨਾਲੀਆਂ ਬਹੁਤ ਸੁੱਧ ਹੈ, ਪਰ ਇਹਨਾਂ ਦੇ ਵਿੱਚ ਲਾਈਟ ਦੀ ਹਜੇ ਸਮੱਸਿਆ ਜੀ, ਲਾਈਟ ਨਹੀਂ ਲੱਗ ਰਹੀ ਸਾਡੀ ਜੀ।
ਹਾਂਜੀ, ਇਹਨਾਂ ਨੇ ਵੀ ਪਾਣੀ ਦੀ ਜਿਹੜੀ ਸਮੱਸਿਆ ਦੱਸੀ ਹੈ। ਇੱਧਰ ਹੋਰ ਗੱਲ ਪਿੰਡ ਵਾਸੀ ਨਾਲ ਕਰਦੇ ਆ। ਕੀ ਨਾਂ ਜੀ ਤੁਹਾਡਾ?
ਮੰਗਾ ਸਿੰਘ ਜੀ।
ਮੰਗਾ ਸਿੰਘ ਜੀ, ਤੁਸੀਂ ਦੱਸੋ ਆਪਦੇ ਪਿੰਡ ਦੇ ਕੀ ਹਾਲਾਤ ਹੈ, ਪਹਿਲਾਂ ਕੀ ਸੀ ਤੇ ਹੁਣ ਕੀ ਹੈ?
ਸਾਡਾ ਪਿੰਡ ਜੀ ਪਹਿਲਾਂ ਤਾਂ ਬਹੁਤ ਕੱਚਾ ਹੀ ਹੁੰਦਾ ਸੀਗਾ ਅਤੇ ਵੱਧ ਤੋਂ ਵੱਧ ਕੰਮ ਪਿਛਲੀ ਪੰਚਾਇਤ ਨੇ ਬਹੁਤ ਜ਼ਿਆਦਾ ਕੀਤਾ ਅਤੇ ਹੁਣ ਅਸੀਂ ਪੰਚਾਇਤ ਇਸੇ ਕਰਕੇ ਪੜ੍ਹੀ ਲਿਖੀ ਬਣਾਈ ਹੈ ਵੀ ਸਾਡਾ ਇੱਦੋਂ ਵੀ ਵੱਧ ਤੋਂ ਵੱਧ ਕੰਮ ਜ਼ਰੂਰ ਵਧੀਆ ਕਰੇ।
ਅ, ਕੀ ਨਾਂ ਜੀ ਤੁਹਾਡਾ?
ਹਰਜਿੰਦਰ ਜੀ।
ਹਰਜਿੰਦਰ ਸਿੰਘ ਜੀ, ਤੁਸੀਂ ਦੱਸੋ ਜੀ ਪਿੰਡ ਦੇ ਜਿਹੜੀਆਂ ਨੌਜਵਾਨਾਂ ਵਾਸਤੇ ਪੰ- ਪੰਚਾਇਤਾਂ ਵੱਲੋਂ ਕੀ ਸਹਿਯੋਗ ਹੈ?
ਸਹਿਯੋਗ ਜੀ ਅਮ, ਸਾਡਾ ਪੰਚਾਇਤ ਪੰਚਾਇਤ ਨਾਲ ਬਹੁਤ ਵਧੀਆ ਜੀ। ਅਤੇ ਇੱਕ ਦੂਜਾ ਨੰਬਰ ਸਕੂਲ 'ਚ ਜੀ ਅ, ਬੱਚਿਆਂ 'ਤੇ ਪੀਣ ਵਾਲਾ ਪਾਣੀ ਹੈ ਨਹੀਂ ਜੀ, ਪਾਣੀ ਬਹੁਤ ਖਰਾਬ ਹੈ ਸਕੂਲ ਦਾ ਜੀ।
ਤੁਸੀਂ ਇਹ ਤੁਸੀਂ ਇਸ ਬਾਰੇ ਪਿੰਡ ਵਾਸੀਆਂ ਨੇ ਪੰਚਾਇਤ ਨਾਲ ਗੱਲ ਕੀਤੀ ਹੈ ਵੀ ਸਕੂਲ ਦੀ ਅ, ਜਿਹੜੀ ਮੰਗ ਲੈ ਕੇ ਗਏ ਆ ਉਹਨਾਂ ਕੋਲੇ?
ਹਾਂਜੀ, ਹੁਣ ਹੁਣ ਵਾਲੀ ਪੰਚਾਇਤ ਨੇ ਕੀਤੀ ਹੈ ਜੀ, ਹੁਣ ਵਾਲੀ ਨਾਲ ਜੀ। ਇਹ ਕਹਿੰਦੇ ਅਸੀਂ ਸਕੂਲ 'ਚ ਫਿਲਟਰ ਲਵਾ ਦਾਂਗੇ ਜੀ।
ਪਹਿਲੀ ਪੰਚਾਇਤ ਨਾਲ ਗੱਲ ਕੀਤੀ ਸੀ?
ਪਹਿਲਾਂ ਨੇ ਕੋਈ ਗੱਲ ਨਹੀਂ ਹੋਈ ਜੀ।
ਤੁਸੀਂ ਗੱਲ ਨਹੀਂ ਕੀਤੀ ਕਿ ਉਹਨਾਂ ਨੇ ਸੁਣੀ ਨਹੀਂ?
ਗੱਲ ਹੋ- ਕਿਸੇ ਨਾਲ ਕੀਤੀ ਵੀ ਨਹੀਂ ਜੀ ਅਸੀਂ।
ਹਾਂਜੀ, ਕੀ ਨਾਂ ਹੈ ਤੁਹਾਡਾ?
ਬਲੌਰ ਸਿੰਘ ਆ ਜੀ।
ਹਾਂ, ਬਲੌਰ ਸਿੰਘ ਜੀ, ਜਿਵੇਂ ਹੁਣ ਮੰਨ ਲਓ ਵੀ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਮੁਸੀਬਤ ਅਵਾਰਾ ਪਸ਼ੂਆਂ ਦੀ ਹੁੰਦੀ ਹੈ। ਅਵਾਰਾ ਪਸ਼ੂਆਂ ਨੂੰ ਲੈ ਕੇ ਤੁਹਾਡੇ ਜਿਹੜੇ ਪਿੰਡ ਦੀ ਪੰਚਾਇਤ ਹੈ ਜਾਂ ਪਿੰਡ ਵਾਸੀ ਹੈ, ਕੀ ਕਿੰਨਾ ਕੀ ਮੰਨਦੇ ਹੋ, ਕਿੰਨੇ ਕੁ ਅਵਾਰਾ ਪਸ਼ੂ ਹੈ, ਕਿੰਨਾ ਕੁ ਉਹਨਾਂ ਦਾ ਤੁਸੀਂ ਜਾਂ ਉਹਨਾਂ ਨੂੰ ਉਹ ਸਾਂਭ ਸੰਭਾਲ ਕਰਦੇ ਹੋ ਜਾਂ ਕੀ ਕਰਦੇ ਹੋ?
ਅਸੀਂ ਜੀ, ਸਾਨੂੰ ਜੀ ਪਰੇਸ਼ਾਨੀ ਆ ਜੀ ਅਵਾਰਾ ਪਸ਼ੂਆਂ ਦੀ ਬਹੁਤ ਜ਼ਿਆਦਾ। ਕੋਈ ਸਾਡੇ ਪੱਠੇ ਨਹੀਂ ਛੱਡਦੀਆਂ ਗਈਆਂ, ਕੋਈ ਤਾਰਾਂ ਨਹੀਂ ਛੱਡਦੀਆਂ ਗਈਆਂ, ਬੰਦਿਆਂ ਦੇ ਵਿੱਚ ਐਕਸੀਡੈਂਟ ਵੀ ਹੁੰਦੇ ਆ ਜੀ। ਬਹੁਤ ਪ੍ਰੋਬਲਮ ਜ਼ਿਆਦਾ ਆਈ ਸਾਨੂੰ ਇਸ ਪਸ਼ੂਆਂ ਦੀ ਜੀ।
ਇਸ ਬਾਰੇ ਤੁਸੀਂ ਪੰਚਾਇਤ ਦੇ ਨੁਮਾਇੰਦਿਆਂ ਨਾਲ ਗੱਲ ਕੀਤੀ ਹੈ?
ਨਾ ਜੀ, ਜਿਹਨੂੰ ਆਖੀਦਾ ਉਹ ਕਹਿੰਦੇ ਸਾਡਾ ਤਾਂ ਕੁਛ ਨਹੀਂ ਖਾਂਦੀਆਂ, ਤੁਹਾਡਾ ਖਾਂਦੀਆਂ, ਤੁਸੀਂ ਸੰਭਾਲੋ ਇਹਨਾਂ ਨੂੰ।
ਇਹ ਕਿਹਦੇ ਨਾਲ ਗੱਲ ਕੀਤੀ ਸੀ ਕਿ ਪੰ-
ਅਸੀਂ ਜੀ ਹਰੇ- ਜਿਹਦੇ ਪੈਂਦੀਆਂ ਆਉਂਦਾ ਜੀ ਤੇਰੇ ਜਾਂਦੀਆਂ, ਮੇਰੇ ਤਾਂ ਜਾਂਦੀਆਂ ਨਹੀਂ ਆ।
ਜਿਵੇਂ ਆਪਾਂ ਹੁਣ ਮੰਨ ਲਓ ਪਿੰਡ ਦੀ ਪੰਚਾਇਤ ਆਪਾਂ ਸਾਰੇ ਸਰ ਚੁਣ ਕੇ ਆਪਾਂ ਬਣਾਉਂਦੇ, ਬਹੁਤ ਵਧੀਆ ਗੱਲ ਹੈ ਜੀ, ਇਹਨਾਂ ਨੇ ਸਹੀ ਗੱਲ ਰੱਖੀ ਹੈ ਵੀ ਇਹ ਪਿੰਡ ਦੀਆਂ ਪੰਚਾਇਤਾਂ ਦਾ ਫਰਜ਼ ਬਣਦਾ ਸਾਰਿਆਂ ਦਾ ਵੀ ਇਸ ਪਾਸੇ ਪਹਿਲ ਦੇ ਆਧਾਰ ਤੇ ਧਿਆਨ ਦੇਣਾ ਚਾਹੀਦਾ ਹੈ।
ਹਾਂਜੀ ਹਾਂਜੀ।
ਤੇ ਪਰ ਤੁਸੀਂ ਪਿੰਡ ਦੀ ਪੰਚਾਇਤ ਨਾਲ ਗੱਲ ਕੀਤੀ ਹੈ?
ਨਹੀਂ ਜੀ, ਪੰਚਾਇਤ ਪੰਚੂਤ ਨਾਲ ਕਿਸੇ ਨਾਲ ਨਹੀਂ ਗੱਲ ਕੀਤੀ ਅਸੀਂ। ਅਸੀਂ ਤਾਂ ਆਪਦਾ ਗੇੜਾ ਮਾਰਦੇ ਸੀਗੇ, ਜੇ ਹੈਗੀਆਂ ਤਾਂ ਗਹਿਤੀਆਂ ਨਹੀਂ ਫਿਰਦੀਆਂ ਰਹਿੰਦੀਆਂ। ਜਿਹਨੂੰ ਆਖਦੇ ਵੀ ਆਪਾਂ ਪੈਸੇ ਇਕੱਠੇ ਕਰਕੇ ਛੱਡੀਏ, ਦੂਜਾ ਨਹੀਂ ਮੇਰਾ ਕੁਛ ਨਹੀਂ ਖਾਂਦੀਆਂ, ਤੁਸੀਂ ਜਿਵੇਂ ਮਰਜ਼ੀ ਕਰੋ ਆਪਦਾ।
ਨਹੀਂ, ਉਹ Faridkot ਵਿੱਚ ਇੱਕ ਸਰਕਾਰੀ ਜਿਹੜੀ ਹੈਗੀ ਹੈ, ਸਰਕਾਰ ਵੱਲੋਂ ਬਣਾਈ ਗਈ ਹੈ ਗਊਸ਼ਾਲਾ, ਦੋ ਹੋਰ ਜਿਹੜੀਆਂ ਉੱਥੇ ਗਊਸ਼ਾਲਾ ਚੱਲਦੀਆਂ ਹੈ।
ਹਾਂਜੀ ਹਾਂਜੀ।
ਤੁਸੀਂ ਪਿੰਡ ਦੀ ਪੰਚਾਇਤ ਦੇ ਨਾਲ ਰਲ ਕੇ ਉਹਨਾਂ ਨਾਲ ਗੱਲ ਕਰਦੇ ਵੀ ਅਸੀਂ ਜਿਹੜੀਆਂ ਆਪਣੀਆਂ ਗਊਆਂ ਦਾ ਹੱਲ ਕੀਤਾ ਜਾਵੇ, ਆਪਾਂ ਉੱਥੇ ਛੱਡ ਕੇ ਗਏ, ਇਹੋ ਜਿਹੀ ਹੋਈ ਕੋਈ ਗੱਲ?
ਉਹ ਨਹੀਂ ਜੀ, ਜੇ ਗਊਸ਼ਾਲਾ ਵਾਲਿਆਂ ਕੋਲ ਜਾਂਦੇ ਸੀਗੇ, ਉਹ ਆਂਦੇ ਸਾਨੂੰ ਜਾਂ ਪੈਸੇ ਦਿਓ ਜਾਂ ਸਾਨੂੰ ਤੂੜੀ ਛੱਡ ਕੇ ਆਓ। ਹੁਣ ਜੀ ਇੱਕ ਬੰਦਾ ਕਿੱਥੋਂ ਛੱਡ ਕੇ ਆਵੇ ਤੂੜੀ, ਪੈਸੇ ਕਿੱਥੋਂ ਦੇਵੇ ਉਹਨਾਂ ਨੂੰ? ਇਹ ਪ੍ਰੋਬਲਮ ਹੈ ਜੀ।
ਹਾਂ ਹਾਂਜੀ, ਤੁਸੀਂ ਅਹ, ਕੀ ਨਾਂ ਤੁਹਾਡਾ? ਹਾਂਜੀ, ਤੁਹਾਡਾ ਕੀ ਨਾਂ?
ਮੇਰਾ ਨਾਮ ਸ਼ਾਮ ਸਿੰਘ ਹੈ।
ਸ਼ਾਮ ਸਿੰਘ ਜੀ, ਕੀ ਪਿੰਡ ਦੀਆਂ ਮੁਸ਼ਕਲਾਂ ਤੁਹਾਡੇ?
ਪਿੰਡ ਦੀਆਂ ਮੁਸ਼ਕਲਾਂ ਜੀ ਵੈਸੇ ਹੱਲ ਵੀ ਬਹੁਤ ਹੋਈਆਂ ਨੇ, ਕੁਝ ਰਹਿੰਦੀਆਂ ਵੀ ਕੁਝ ਨਾਲੀਆਂ ਥੋੜ੍ਹੀਆਂ ਗਲੀਆਂ ਨਾਲੀਆਂ ਰਹਿੰਦੀਆਂ ਜੀ।
ਅਤੇ ਬਾਕੀ ਸਕੂਲ ਦੀ ਜ਼ਿਆਦਾ ਸਮੱਸਿਆ ਹੈ, ਬੱਚਿਆਂ ਦੇ ਪੀਣ ਨੂੰ ਪਾਣੀ ਹੈ ਨਹੀਂ ਗਾ।
ਆਪਾਂ ਜਿਹੜੀ ਅਵਾਰਾ ਪਸ਼ੂਆਂ ਦੀ ਆਮ ਹੀ ਬਹੁਤ ਵੱਡੀ ਸਮੱਸਿਆ ਹੈ, ਹਰੇਕ ਪਿੰਡ ਦੇ ਵਿੱਚ ਹੈਗੀ ਆ। ਆਪਾਂ ਸਰਪੰਚ ਨਾਲ ਗੱਲ ਕਰਦੇ ਵੀ ਤੁਹਾਡੇ ਜਿਹੜੇ ਹੈਗੇ ਪਿੰਡ ਦੇ ਵਿੱਚ ਅਵਾਰਾ ਪਸ਼ੂਆਂ ਦੀ ਜਿਹੜੀ ਸਮੱਸਿਆ ਹੈ, ਤੁਸੀਂ ਜਿਹੜੀਆਂ ਹੁਣ ਸਰਪੰਚ ਸਾਹਿਬ, ਤੁਸੀਂ ਸਾਬਕਾ ਸਰਪੰਚ ਰਹੋ, ਨੁਮਾਇੰਦੇ ਹੋ, ਤੇ ਸਰਕਾਰ ਵੱਲੋਂ ਇੱਕ ਜਿਹੜੀ ਸਰਕਾਰੀ ਧਰਮਸ਼ਾਲਾ ਬਣਾਈ ਗਈ ਆ, ਗਊਸ਼ਾਲਾ ਬਣਾਈ ਗਈ ਹੈ Faridkot ਗੋਲੇ ਵਾਲਾ, ਦੋ Faridkot ਵਿੱਚ ਹੈ, ਤੇ ਤੁਹਾਡੇ ਲੋਕਾਂ ਦੀ ਜਿਹੜੀ ਕਾਫੀ ਜਿਹੜੀ ਮੰਗ ਹੈ ਗਊ ਜਿਹੜੀਆਂ ਗਊਆਂ ਅਵਾਰਾ ਫਿਰਦੀਆਂ ਨੁਕਸਾਨ ਕਰਦੀਆਂ, ਤੁਸੀਂ ਇਹ ਤੇ ਕੋਈ ਉਪਰਾਲਾ ਕੀਤਾ?
ਹਾਂਜੀ ਹਾਂਜੀ। ਉਪਰਾਲਾ ਹੀ ਅਸੀਂ ਪੰਜ ਸੱਤ ਪਸ਼ੂ ਦਸ ਇਹ ਤੋਂ ਵੱਧ ਸਾਡੇ ਪਿੰਡ ਨਹੀਂ ਆਉਂਦੇ ਗੇ। ਜਿਹੜੇ ਆਉਂਦੇ ਵੀ ਅਸੀਂ ਦੋ ਚਾਰ ਵਾਰੀ ਜਿਹੜਾ ਸਿੱਖਾਂ ਵਾਲਾ ਬੀੜ ਗਊਸ਼ਾਲਾ, ਅਸੀਂ ਮੈਂ ਆਪ ਆਪਦੇ ਟਰੈਕਟਰ ਲਿਜਾ ਕੇ ਉੱਥੇ ਦੋ ਚਾਰ ਵਾਰੀ ਛੱਡ ਕੇ ਆਏ ਹਾਂ। ਜਿਹੜੇ ਹੁਣ ਪੰਜ ਸੱਤ ਪਸ਼ੂ ਜੇ ਛੱਡ ਕੇ ਵੀ ਉਹਨਾਂ ਦੁਬਾਰਾ ਫੇਰ ਆ ਜਾਂਦੇ ਉਹ। ਜੇ ਦੋ ਚਾਰ ਛੱਡ ਆਉਂਦੇ, ਦੋ ਚਾਰ ਹੋਰ ਆ ਗਏ, ਦੋ ਛੱਡਿਆਂ ਦੋ ਚਾਰ ਹੋਰ ਆ ਗਏ, ਬਸ ਇਹ ਤੋਂ ਵੱਧ ਨਹੀਂ ਆਉਂਦੇ। ਨੁਕਸਾਨ ਤਾਂ ਮਾੜਾ ਮੋਟਾ ਕਰਦੇ ਹੀ ਹੈ, ਪਰ ਅਸੀਂ ਕਿਸੇ ਗਊਸ਼ਾਲਾ ਵਾਲੇ ਨੂੰ ਨਹੀਂ ਕਿਹਾ ਸੀਗਾ ਵੀ ਵੀ ਸਾਡੇ ਵੀ ਪਸ਼ੂ ਤੰਗ ਪਰੇਸ਼ਾਨ ਕਰਦੇ ਜਾਂ ਇਹਨਾਂ ਨੂੰ ਵੀ ਕਿਤੇ ਛੱਡ ਕੇ ਆਈਏ। ਜਿਹਦੇ ਹੁੰਦੇ ਅਗਲਾ ਆਪ ਹੀ ਦੋ ਚਾਰ ਛੱਡਿਆ ਆਉਂਦਾ, ਇਹ ਤੋਂ ਵੱਧ ਨਹੀਂ।
ਨਹੀਂ, ਤੁਸੀਂ ਇਸ ਵਿਸ਼ੇ ਤੇ ਹੁਣ ਪਿੰਡ ਵਾਲੇ ਤਾਂ ਕਹਿੰਦੇ ਆ ਵੀ ਜੇ ਅਸੀਂ ਕਿਸੇ ਨਾਲ ਗੱਲ ਕੀਤੀ ਹੈ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਵੀ ਜਿਹਦਾ ਖਾਂਦੀਆਂ ਉਹ ਆਪੇ ਜਾਣੇ।
ਮੇਰੇ ਨਾਲ ਨਹੀਂ ਕਿਸੇ ਦੀ ਕੋਈ ਗੱਲ ਹੋਈ। ਮੈਂ ਆਪਦੇ ਤੌਰ 'ਤੇ ਦੋ ਚਾਰ ਵਾਰੀ ਅਸੀਂ ਪਸ਼ੂ ਛੱਡ ਕੇ ਆਂਦੇ ਆ, ਤੇ ਜੇ ਹੁਣ ਹੈਗੇ ਵੀ ਆ ਤਾਂ ਜੇ ਕਹਿਣਗੇ ਸਾਰਿਆਂ ਦਾ ਸਹਿਯੋਗ ਨਹੀਂ ਛੱਡ ਆਵਾਂਗੇ ਜਿੱਥੇ ਕਹਿਣਗੇ।
ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਇੱਕ ਸਮੱਸਿਆ ਹੁੰਦੀ ਹੈ ਜਿਹੜੀ ਗੰਦੇ ਪਾਣੀ ਦੇ ਨਿਕਾਸ ਦੀ, ਗੰਦੇ ਪਾਣੀ ਦੇ ਨਿਕਾਸ ਵਾਸਤੇ ਤੁਸੀਂ ਕੋਈ ਹੱਲ ਕੀਤਾ ਜਾਂ ਕੋਈ ਸੀਵਰੇਜ ਦੀ ਕੋਈ ਪਿਛਲੇ ਆਪਦੇ ਸਮੇਂ ਦੌਰਾਨ?
ਹਾਂਜੀ। ਗੰਦੇ ਪਾਣੀ ਦਾ ਜਿਹੜੇ ਵਿਹੜੇ ਵਾਲੀਆਂ ਕਲੋਨੀਆਂ ਜਾਂ ਸਾਰਾ ਪਾਸਾ ਵਿਹੜੇ ਵਾਲਾ ਸੀਗਾ ਸਾਡਾ, ਇਹਨਾਂ ਦਾ ਸਾਰਾ ਪਾਣੀ ਅਸੀਂ ਮੈਂ ਛੱਪੜ 'ਚ ਪੈਂਦਾ ਕੀਤਾ, ਨਾਲਾ ਬਣਾ ਕੇ ਫਿਰਨੀ ਦੇ ਨਾਲ ਦੀ ਨਾਲਾ ਬਣਾ ਕੇ ਪੱਕੀ ਸੜਕ ਦੇ। ਜਿਹੜਾ ਸਕੂਲ ਦੀ ਦੂਜੀ ਫਿਰਨੀ ਹੈ ਉਹ ਪਹਿਲਾਂ ਹੀ ਨਾਲਾ ਬਣਿਆ ਹੋਇਆ ਸੀਗਾ, ਉਹਦੀ ਮਨਜ਼ੂਰੀ ਸੀਗੀ। ਜਿਵੇਂ ਉਹ ਸਾਬਕਾ ਸਰਪੰਚ ਮੁਖਤਿਆਰ ਸਿੰਘ ਨੇ ਕਿਹਾ ਵੀ ਕੁਛ ਕੰਮ ਜਿਹੜੇ ਰਹਿ ਗਏ ਸਾਡੇ, ਉਹ ਸਾਡਾ ਮੇਰੇ ਖਿਆਲ ਵੀ ਪੰਜ ਚਾਰ ਲੱਖ ਰੁਪਈਆ ਹਜੇ ਮਗਰਲੀ ਪੰਚਾਇਤ ਦਾ ਜਿਹੜਾ ਫੰਡ ਸਾਡਾ ਬਚ ਗਿਆ ਸੀਗਾ। ਉਹ ਨਾਲੇ ਦਾ ਕੰਮ ਚਲਾਉਣਾ ਸੀ, ਉਦੋਂ ਚੋਣ ਜਾਬਤਾ ਲਾਗੂ ਹੋਣ ਦੇ ਕਾਰਨ ਵੀ ਉਹ ਸਾਡਾ ਪੂਰਾ ਨੇਪਰੇ ਨਹੀਂ ਚੜ੍ਹ ਸਕਿਆ। ਸਿਰਫ ਉਹ ਦੋ ਤਿੰਨ ਕੰਮ ਸਾਡੇ ਰਹਿ ਗਏ ਸੀਗੇ ਜਿਹੜੇ, ਇੱਕ ਤਾਂ ਉਹ ਨਾਲੇ ਦਾ ਹੀ ਰਹਿ ਗਿਆ ਸਾਡੇ ਦਾ, ਇੱਕ ਪਿੰਡ ਦੇ ਦੋਹੀਂ ਪਾਸੇ ਤੇ ਲੋਕ ਟਾਇਲ ਲੱਗ ਗਈ ਸੀ, ਦੋਹੀਂ ਪਾਸੇ ਹੀ ਰਹਿੰਦੀ ਹੈ, ਉਹ ਰੋਕਿਆ ਸੀਗਾ, ਕਈ ਕਾਰਨ ਹੋ ਜਾਂਦੇ ਉਹਦੇ 'ਚ, ਤੇ ਚੋਣ ਜਾਬਤਾ ਲੱਗਣ ਕਰਕੇ ਵੀ ਉਹ ਕੰਮ ਰੁਕ ਗਿਆ। ਇੱਕ ਸਾਨੂੰ ਹੋਰ ਸਮੱਸਿਆ ਹੈਗੀ ਸਾਡੇ ਪਿੰਡ ਤੋਂ ਸੁੱਖਣ ਵਾਲੇ ਨੂੰ ਸੜਕ ਆ, ਇਹ ਕਈ ਵਾਰੀ ਸਰਕਾਰਾਂ ਬਣੀਆਂ, ਲਿਖਤੀ ਰੂਪ 'ਚ ਵੀ ਦਿੱਤੇ, ਉਂਝ ਵੀ ਕਹਿ ਦਿੰਦੇ ਬਸ ਐਤਕੀ ਸਰਕਾਰ ਆ ਜਾਣ ਤੋਂ ਬਣ ਜੂ, ਦੂਜੀ ਸਰਕਾਰ ਕਹਿੰਦੀ ਮੈਂ ਬਣਾ ਦੂੰ। ਇੱਕ ਤਾਂ ਉਹਦੀ ਬਹੁਤ ਵੱਡਾ ਸਾਨੂੰ ਵੀ ਸਮੱਸਿਆ ਹੈਗੀ ਹੈ।
ਬਹੁਤ ਸਮੱਸਿਆ, ਸਹੀ ਗੱਲ ਹੈ।
ਇੱਕ ਸਾਡਾ ਜਿਹੜਾ ਛੱਪੜ ਆ, ਇਹ ਪੱਕੇ ਕਰਨ ਦੀ ਵੀ ਸਮੱਸਿਆ ਹੈਗੀ। ਅਸੀਂ ਕਿਹਾ ਸੀਗਾ, ਸਾਨੂੰ ਉਹਦੀ ਗ੍ਰਾਂਟ ਨਹੀਂ ਮਿਲ ਸਕੀ ਛੱਪੜ ਪੱਕੇ ਕਰਨ ਦੀ। ਬਸ ਸਾਡੇ ਹੁਣ ਦੋ ਤਿੰਨ ਕੰਮ ਆ ਜਿਹੜੇ ਜ਼ਿਆਦਾ ਜ਼ਰੂਰੀ ਹੈ। ਇੱਕ ਤਾਂ ਵਾਟਰ ਵਰਕਸ ਦਾ ਪਾਣੀ ਦੀ ਬਹੁਤ ਜ਼ਿਆਦਾ ਸਾਨੂੰ ਸਮੱਸਿਆ ਹੈਗੀ ਹੈ। ਛੇ ਕਿੱਲੇ ਅਸੀਂ ਜ਼ਮੀਨ ਦਿੱਤੀ ਸਾਡੇ ਪਿੰਡ ਦੀ ਇਕੱਲੀ ਪੰਚਾਇਤ ਨੇ, ਅਤੇ ਪਾਈਪਾਂ ਪੂਪਾਂ ਨਹੀਂ ਸਹੀ ਪਈਆਂ ਜਾਂ ਉਹਦੇ ਵਾਲ ਵੂਲ ਜਿਹੜੇ ਹੈਗੇ ਸਰਕਾਰਾਂ ਉਹ ਸਮਾਨ ਨਹੀਂ ਦਿੰਦੀਆਂ। ਮਹਿਕਮੇ ਵਾਲੇ ਵੀ ਦੱਸੋ ਉਹਦੇ 'ਚ ਕੀ ਕਰਨਗੇ, ਜਿਹੜੇ ਮੁਲਾਜ਼ਮ ਹੈ ਅਗਾਂਹ ਸਮਾਨ ਮਿਲੂ ਤਾਂ ਉਹਨਾਂ ਨੇ ਤਾਂ ਫੇਰ ਹੀ ਕਰਨਾ ਹੁੰਦਾ। ਉਹ ਪਾਣੀ ਨਹੀਂ ਸਹੀ ਆਉਂਦਾ।
ਤੇ ਬਸ ਇੱਕ ਸਾਡੀ ਜਿਹੜੀ ਛੱਪੜ ਛੁੱਪੜ ਦੀ ਦੇ ਤਿੰਨ ਚਾਰ ਮੰਗਾਂ ਸਾਡੀਆਂ ਹੈਗੀਆਂ।
ਬਿਲਕੁਲ ਜੀ, ਇਹਨਾਂ ਨੇ ਜਿਹੜਾ ਸਾਬਕਾ ਸਰਪੰਚ ਦਾ ਕਹਿਣਾ ਹੈ ਵੀ ਜੋ ਅਸੀਂ ਸਾਥੋਂ ਕੀਤਾ, ਗ੍ਰਾਂਟਾਂ ਆਈਆਂ, ਕਰਾਏ ਆ ਪਿੰਡ ਦੇ ਕੰਮ। ਸਾਡੇ ਨਾਲ ਹੀ ਜਿਹੜੀ ਹੁਣ ਮੌਜੂਦਾ ਜਿਹੜੀ ਸਰਪ ਇੱਥੇ ਪੰਚਾਇਤ ਬਣੀ ਹੈ, ਉਹ ਸਰਪੰਚ ਸਾਹਿਬ ਸਾਡੇ ਨਾਲ ਆ ਜਿਹੜੇ ਨਵੇਂ ਬਣੇ ਆ, ਉਹਨਾਂ ਤੋਂ ਜਾਣਦੇ ਆ ਵੀ ਉਹਨਾਂ ਨੇ ਉਹਨਾਂ ਨੂੰ ਲੋਕਾਂ ਨੇ ਕਿਹੜੀਆਂ ਉਮੀਦਾਂ ਦੇ ਨਾਲ ਸਰਪੰਚ ਚੁਣਿਆ ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰਹਿੰਦੇ ਵਿਕਾਸ ਕਰਵਾਉਣਗੇ ਜਾਂ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਆਸਾਂ ਤੇ ਖਰੇ ਉਤਰਨਗੇ। ਹਾਂਜੀ,
ਮੈਂ ਭੁਪਿੰਦਰ ਸਿੰਘ ਪਹਿਲਾਂ ਤਾਂ ਆਪਣੀ ਪੰਚਾਇਤ ਵੱਲੋਂ ਤੇ ਨਗਰ ਵੱਲੋਂ ਲਿਵਿੰਗ ਇੰਡੀਆ ਟੀਮ ਨੂੰ ਆਪਣੇ ਪਿੰਡ ਵਿੱਚ ਪਹੁੰਚਣ ਤੇ ਧੰਨਵਾਦ ਕਰਦਾ ਤੇ ਲੱਖ ਲੱਖ ਲੋਹੜੀ ਦੀਆਂ ਮੁਬਾਰਕਾਂ ਦਿੰਦਾ।
ਲੋਕਾਂ ਨੇ ਤੁਹਾਨੂੰ ਨੌਜਵਾਨ ਤੁਸੀਂ ਯੂਥ ਦੇ ਹਿਸਾਬ ਨਾਲ ਤੁਹਾਨੂੰ ਸਰਪੰਚ ਬਣਾਇਆ ਤੇ ਤੁਸੀਂ ਕੀ ਜਿਹੜਾ ਲੋਕਾਂ ਦੀਆਂ ਜਿਹੜੀਆਂ ਉਹਨਾਂ ਨੇ ਤੁਹਾਡੇ ਤੇ ਆਸਾਂ ਲਾਈਆਂ, ਸਰਪੰਚ ਬਣਾਇਆ, ਕੀ ਉਹਨਾਂ ਨੂੰ ਕਿਹੜੇ ਹਿਸਾਬ ਨਾਲ ਉਹਨਾਂ ਨੂੰ ਸੰਤੁਸ਼ਟੀ ਦਵਾਓਗੇ?
ਮੇਰੀ ਸੋਚ ਦੇ ਵਿੱਚ ਜਿਹੜੇ ਕੰਮ ਪੈਂਡਿੰਗ ਰਹਿ ਗਏ ਹੈ, ਸਭ ਤੋਂ ਪਹਿਲਾਂ ਤਾਂ ਸਕੂਲ ਦੇ ਬੱਚਿਆਂ ਦੇ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ, ਉਹ ਜਿਹੜੀ ਪ੍ਰਾਇਓਰਟੀ ਦੇ ਉੱਤੇ ਮੈਂ ਕੰਮ ਕਰ ਰਿਹਾ, ਕਿਉਂਕਿ ਜੇ ਪਿੰਡ ਦਾ ਵਿਕਾਸ ਹੋਊਗਾ ਤਾਂ ਉਹ ਸਕੂਲ ਤੋਂ ਹੋਣਾ।
ਇਕੱਲੇ ਪਿੰਡ ਦੇ ਪੀਣ ਵਾਲੇ ਬੱਚਿਆਂ ਦੀ ਜਿਹੜੀ ਤੁਸੀਂ ਉਹ ਤੇ ਨਹੀਂ, ਸਾਰੇ ਪਿੰਡ ਦੇ ਵਾਸੀਆਂ ਦੀ ਸਮੱਸਿਆ ਪਾਣੀ ਦੀ ਬਹੁਤ ਵੱਡੀ, ਸਾਰੇ ਲੋਕਾਂ ਨੇ ਇਹ ਗੱਲ ਕਹੀ ਹੈ, ਪਿੰਡ ਵਾਸੀਆਂ ਨੇ ਕਹੀ ਹੈ ਵੀ ਪਾਣੀ ਦੀ ਸਮੱਸਿਆ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਹੈ।
ਬਾਕੀ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ ਐਕਸੀਨ ਸਾਹਿਬ ਤੱਕ ਅਪਰੋਚ ਕੀਤੀ ਸੀ, ਗੱਲ ਕੀਤੀ ਸੀ, ਮੈਂ ਵੀ ਇਹ ਆਪਣੇ ਲੈਵਲ ਤੇ ਸਾਰੇ ਮਤੇ ਪਾ ਕੇ ਅਸੀਂ ਐਕਸੀਨ ਸਾਹਿਬ ਨੂੰ ਮਿਲਾਂਗੇ, ਜਿੱਥੋਂ ਤੱਕ ਕੋਸ਼ਿਸ਼ ਹੋ ਸਕੇ ਅਸੀਂ ਪਾਈਪਾਂ ਜਿਹੜੀਆਂ ਜਾਂ ਸਪਲਾਈ ਪਵਾਵਾਂਗੇ, ਕਿਸੇ ਤਰੀਕੇ ਨਾਲ ਇਹ ਪਾਣੀ ਦਾ ਹੱਲ ਛੇਤੀ ਕਰਾਂਗੇ ਅਸੀਂ।
ਜਿਵੇਂ ਹੁਣ ਗਲੀਆਂ ਨਾਲੀਆਂ ਦਾ ਕੰਮ ਤਾਂ ਬਹੁਤ ਟਾਈਮ ਦਾ ਜਿਹੜਾ ਚੱਲੀ ਜਾਂਦਾ ਹੈ, ਜਿਵੇਂ ਹੁਣ ਫਾਰਵਰਡ ਪੰਚਾਇਤਾਂ ਉਹਨਾਂ ਵੱਲੋਂ ਆਪਦੇ ਪਿੰਡਾਂ ਦੇ ਵਿੱਚ ਸੀਵਰੇਜ ਸਿਸਟਮ ਹੈ ਜਿਹੜੇ ਉਹ ਸੀਵਰੇਜ ਪਵਾ ਕੇ ਵਧੀਆ ਜਿਹੜੇ ਵਿਕਾਸ ਕਰਵਾਏ ਆ, ਤੁਸੀਂ ਕੀ ਕਰੋਗੇ ਆਉਣ ਵਾਲੇ ਪੰਜਾਂ ਸਾਲਾਂ 'ਚ?
ਇਹ ਜੀ ਸਰਕਾਰ ਤੇ ਡਿਪੈਂਡ ਹੈ ਜਿਸ ਹਿਸਾਬ ਨਾਲ ਗ੍ਰਾਂਟ ਆਊਗੀ, ਕਿਉਂਕਿ ਹਾਈ ਲੈਵਲ ਦੇ ਕੰਮ ਹੈ ਗਲੀਆਂ, ਇੰਟਰਲੋਕ, ਸੀਵਰੇਜ ਦੇ। ਬਟ ਜਿਹੜੇ ਛੋਟੇ ਪੈਸਿਆਂ ਨਾਲ ਕੰਮ ਕਰਨ ਵਾਲੇ ਆ ਮੇਰੇ, ਜਿਹੜੇ ਆਪਾਂ ਥੋੜ੍ਹੇ ਪੈਸਿਆਂ ਨਾਲ ਸਰ ਸਕਦਾ, ਜਿੰਨੇ ਕੁ ਆਪਣੇ ਪਿੰਡ ਦੇ ਵਿੱਚ ਮਾਜਨਾ ਹੈਗੇ ਆ ਪੈਸੇ, ਉਹਨਾਂ ਨਾਲ ਜਿਹੜੇ ਕੰਮ ਹੋ ਸਕਦੇ ਆ ਪਿੰਡ ਦੇ ਨੌਜਵਾਨਾਂ ਵਾਸਤੇ, ਪਿੰਡ ਦੇ ਲੋਕਾਂ ਵਾਸਤੇ, ਸਕੂਲ ਵਾਸਤੇ, ਉਹ ਮੈਂ ਪ੍ਰਾਇਓਰਟੀ ਤੇ ਕਰੂੰਗਾ।
ਤੇ ਕਾਫੀ ਜਿਹੜੇ ਇੱਥੇ ਗਰੀਬ ਵਰਗ ਦੇ ਲੋਕ ਵੀ ਸਾਡੇ ਨਾਲ ਮੌਜੂਦ ਹੈ ਪਿੰਡ ਵਾਸੀ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਿਹੜੀਆਂ ਮਿਲਣੀਆਂ ਸੀ ਸਹੂਲਤਾਂ ਪਿਛਲੇ ਸਮੇਂ ਵਿੱਚ ਨਹੀਂ ਮਿਲੀਆਂ ਗਈਆਂ, ਤੇ ਤੁਸੀਂ ਕੀ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਕਿ ਤੁਹਾਡੇ ਜਿਹੜੇ ਕਾਰਜਕਾਲ ਦੇ ਵਿੱਚ ਉਹਨਾਂ ਨੂੰ ਜਿਹੜਾ ਰਹਿਣ ਲਈ ਜਿਹੜਾ ਸਰਕਾਰਾਂ ਦਾ ਵੀ ਕਹਿਣਾ ਵੀ ਹਰੇਕ ਨੂੰ ਜਿਹੜਾ ਰਹਿਣ ਵਾਲੀ ਰਹਿਣ ਵਾਸਤੇ ਉਹਨੂੰ ਮਕਾਨ ਵੀ ਦੇਣ ਦਿੱਤਾ ਜਾਂਦਾ ਹੈ, ਰੋਟੀ ਪਾਣੀ ਦਾ ਪ੍ਰਬੰਧ ਕੀਤਾ ਜਾਂਦਾ, ਤੁਸੀਂ ਆਪਦੇ ਵੱਲੋਂ ਕੀ ਕਰੋਗੇ ਉਹਨਾਂ ਵਾਸਤੇ?
ਮੈਂ ਪਹਿਲਾਂ ਤਾਂ ਇਹ ਕਹੂੰਗਾ ਵੀ ਸਾਡੇ ਪੰਜਾਬ ਦੇ ਗਰੀਬ ਕਿਸਾਨ ਮਜ਼ਦੂਰ ਜਾਗਰੂਕ ਹੀ ਨਹੀਂ ਹੈ, ਇਹਨਾਂ ਨੂੰ ਸਕੀਮਾਂ ਦਾ ਲਾਭ ਦਾ ਪਤਾ ਹੀ ਨਹੀਂ ਸੀਗਾ ਅੱਜ ਤੱਕ। ਮੈਂ ਛੇ ਪਿਛਲੇ ਛੇ ਮਹੀਨਿਆਂ ਤੋਂ ਪਿੰਡਾਂ ਦੇ ਵਿੱਚ ਕੰਮ ਕਰ ਰਿਹਾ, ਕੈਪਟਨ ਸਾਹਿਬ ਵੱਲੋਂ ਸਾਨੂੰ ਲਾਇਆ ਗਿਆ ਸੀਗਾ। ਉਹਦੇ 'ਚ ਮੈਨੂੰ ਜਾਣਕਾਰੀ ਮਿਲੀ ਹੈ ਕਿ ਲੋਕਾਂ ਨੂੰ ਇਹ ਨਹੀਂ ਪਤਾ ਵੀ ਸ਼ਗਨ ਸਕੀਮ ਦੇ ਫਾਰਮ ਕਦੋਂ ਤੋਂ ਕਦੋਂ ਤੱਕ ਭਰੇ ਜਾਣੇ ਚਾਹੀਦੇ ਆ, ਜਿਹਦੇ ਕਰਕੇ ਉਹ ਫਾਰਮ ਰਿਜੈਕਟ ਹੁੰਦੇ ਰਹੇ ਆ। ਰਹੀ ਗੱਲ ਦੂਸਰੀ ਪੈਨਸ਼ਨ ਦੀ, ਪੈਨਸ਼ਨ ਬੁਢਾਪਾ ਪੈਨਸ਼ਨਾਂ ਪਹਿਲਾਂ ਹੋਰ ਤਰੀਕਾ ਹੁੰਦਾ ਸੀ, ਹੁਣ ਨਵੇਂ ਆਧਾਰ ਕਾਰਡ ਬਣ ਗਏ ਆ, ਉਮਰਾਂ ਦਾ ਉਹ ਹੋ ਜਾਂਦਾ, ਜਿਹਦੇ ਕਰਕੇ ਪੈਨਸ਼ਨਾਂ ਕੱਟੀਆਂ ਜਾਂਦੀਆਂ। ਸੋ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਮੇਰੇ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਇਹਨਾਂ ਸਕੀਮਾਂ ਦਾ ਲਾਭ ਦਵਾ ਸਕੀਏ ਅਸੀਂ ਸਰਕਾਰ ਵੱਲੋਂ।
ਇਹ ਇੱਕ ਜਿਹੜਾ ਕਿਸਾਨਾਂ ਨੇ, ਅਹ, ਤੁਹਾਡੇ ਪਿੰਡ ਵਾਸੀਆਂ ਨੇ ਜਿਹੜੇ ਅਵਾਰਾ ਪਸ਼ੂਆਂ ਦੀ ਜਿਹੜੀ ਉਹ ਕਾਫੀ ਉਹਨਾਂ ਨੂੰ ਸਮੱਸਿਆ ਹੈ, ਉਹਨਾਂ ਦੇ ਉਹਨਾਂ ਨੇ ਕਾਫੀ ਜਿਹੜੀ ਮੰਗ ਰੱਖੀ ਵੀ ਸਾਡੀ ਜਿਹੜੀ ਇਹ ਸਮੱਸਿਆ ਦੂਰ ਹੋਣੀ ਚਾਹੀਦੀ ਹੈ। ਇਹਦੇ ਬਾਰੇ ਤੁਸੀਂ ਕੀ ਆਉਣ ਵਾਲੇ ਸਮੇਂ ਦੇ ਵਿੱਚ?
ਇਹ ਸਾਡੀ ਜੀ ਹੁਣ ਸ਼ੁਰੂਆਤ ਹੋ ਗਈ ਹੈ। ਮੈਂ ਗੋਲੇ ਵਾਲਾ ਜਾਂ ਸਿੱਖਾਂ ਵਾਲੇ ਗਊਸ਼ਾਲਾ ਜਾ ਕੇ ਗੱਲ ਕਰਕੇ ਆਉਣਾ। ਜਿਵੇਂ ਵੀ ਉਹਨਾਂ ਨੇ ਕਿਹਾ, ਅਸੀਂ ਪਿੰਡ ਦੇ ਸਹਿਯੋਗ ਨਾਲ ਇਹ ਗਾਈਆਂ ਸਾਰੀਆਂ ਫੜ ਕੇ ਉੱਥੇ ਛੱਡ ਕੇ ਜਾਵਾਂਗੇ ਤਾਂ ਕਿ ਕਿਸਾਨਾਂ ਨੂੰ ਰਾਤ ਨੂੰ ਖੇਤਾਂ 'ਚ ਨਾ ਧੱਕੇ ਖਾਣੇ ਪੈਣ।
ਹਾਂਜੀ, ਇੱਧਰ ਹੋਰ ਗੱਲ ਕਰਦੇ ਹਾਂ। ਕੀ ਨਾਂ ਹੈ ਤੁਹਾਡਾ? ਅ, ਸਿਮਰਜੀਤ ਸਿੰਘ ਜੀ, ਤੁਸੀਂ ਦੱਸੋ ਆਪਦੇ ਪਿੰਡ ਦੇ ਅ, ਪਿਛਲੀ ਪੰਚਾਇਤ ਨੇ ਕਿੰਨੀਆਂ ਕੁ ਗ੍ਰਾਂਟਾਂ ਲਿਆ ਕੇ ਜਿਹੜਾ ਤੁਹਾਡੇ ਵਿਕਾਸ ਪਿੰਡ ਦੇ ਕਰਵਾਏ ਹੈ, ਕੀ ਬਾਕੀ ਹੈ, ਹੁਣ ਆਉਣ ਵਾਲੇ ਸਰਪੰਚ ਤੋਂ ਕੀ ਉਮੀਦਾਂ ਲਾਈਆਂ?
ਬਾਕੀ ਇਹਨੇ ਕੰਮ ਤਾਂ ਬਹੁਤ ਕੀਤੇ, ਚੱਲ ਜਿਹੜੇ ਕੋਈ ਰਹਿੰਦੇ ਆ ਮਾੜੇ ਮੋਟੇ, ਹੁਣ ਨਵਾਂ ਆਪਣਾ ਸਰਪੰਚ ਸਾਹਿਬ ਚੁਣਿਆ, ਇਹ ਕਰਨਗੇ, ਇਹਨਾਂ ਤੋਂ ਕਰਾਵਾਂਗੇ ਕਹਿ ਕੇ।
ਅ, ਬਿਲਕੁਲ ਜੀ, ਅ, ਮੈਂ ਜਿਹੜੇ ਪਿੰਡ ਵਾਸੀ ਮੇਰੇ ਨਾਲ ਖੜੇ ਆ ਉਹਨਾਂ ਨਾਲ ਉਹਨਾਂ ਨੂੰ ਇੱਕ ਵਾਰੀ ਫਿਰ ਕਹਿਣਾ, ਜੇ ਕਿਸੇ ਨੇ ਵੀ ਕੋਈ ਗੱਲ ਆਪਦੀ ਰੱਖਣੀ ਹੈ ਸਾਡੇ ਰਾਹੀਂ ਸਰਕਾਰ ਤਾਈਂ ਜਿਹੜੀ ਗੱਲ ਪਹੁੰਚਾ ਸਕਦਾ ਹੈ, ਪੰਚਾਇਤ ਤੱਕ ਜਿਹੜੀ ਆਪਦੀ ਗੱਲ ਪਹੁੰਚਾ ਸਕਦੇ ਹੈ, ਕੋਈ ਵੀ ਜਿਹੜੀ ਸਾ- ਅ, ਗੱਲ ਕਰਨੀ ਹੈ ਸਾਡੇ ਨਾਲ ਸਿੱਧੀ ਕਰ ਸਕਦਾ ਹੈ। ਅ, ਕੀ ਕਹਿਣਾ ਜੀ ਤੁਹਾਡਾ? ਕੀ ਨਾਂ ਜੀ? ਅ, ਤੁਹਾਡਾ ਕੀ ਨਾਂ ਜੀ? ਪਰਮਜੀਤ ਕੌਰ ਜੀ, ਤੁਸੀਂ ਦੱਸੋ ਵੀ ਅ, ਜਿਹੜਾ ਖਾਸ ਕਰਕੇ ਪਿਛਲੀ ਪੰਚਾਇਤ ਨੇ ਅ, ਜਿਹੜਾ ਔਰਤਾਂ ਵਾਸਤੇ ਕੀ ਕੀ ਜਿਹੜੇ ਵਿਕਾਸ ਦੇ ਕੰਮ ਕਰਾਏ ਆ?
ਵਧੀਆ ਕਰਾਏ ਆ ਜੀ ਕੰਮ। ਔਰਤਾਂ ਵਾਸਤੇ ਵੀ ਜਿੰਨਾ ਕੋਈ ਪੈਨਸ਼ਨਾਂ ਪੁਲਸ਼ਨਾਂ ਲੱਗੀਆਂ, ਸਾਰੀਆਂ ਲਵਾਈਆਂ ਜੀ ਪਿੰਡ ਦੇ ਪੰਚਾਇਤ ਨੇ ਜੀ।
ਅ, ਆਉਣ ਵਾਲੀ ਜਿਹੜੀ ਪੰਚਾਇਤ ਤੋਂ ਕੀ ਉਮੀਦਾਂ?
ਜਿਹੜਾ ਵੀ ਸਾਰਾ ਪਿੰਡ ਦਾ ਕੰਮ ਹੈ ਜੀ, ਸਾਰਾ ਆਉਣ ਵਾਲੀਆਂ ਸਰਕਾਰ ਕਰੂਗੀ ਜੀ ਕੰਮ।
ਜਾ ਵੜਦੀ ਨਾ ਉੱਤੋਂ ਨਹਿਰ ਬੰਦ ਹੁੰਦੀ, ਉਦੋਂ ਬੋਰਾਂ ਦਾ ਪਾਣੀ ਛੱਡਿਆ ਜਾਂਦਾ।
ਹਾਂਜੀ,
ਹਾਂਜੀ ਸਰ, ਰਣਜੀਤ ਕੌਰ।
ਹਾਂ, ਕੀ ਕਹਿਣਾ ਚਾਹੁੰਦੇ?
ਸਰ, ਸਾਡੀ ਇਹ ਸਮੱਸਿਆ ਸੀ, ਕੰਮ ਕਰਦੇ ਨਰੇਗਾ ਦਾ, ਸਾਨੂੰ ਪੇਮੈਂਟ ਨਹੀਂ ਆ ਰਹੀ।
ਹਾਂ ਬਿਲਕੁਲ ਜੀ, ਜਿਹੜਾ ਹਾਂ ਨ- ਨਰੇਗਾ ਦਾ ਜਿਹੜੀ ਕਾਫੀ ਜਿਹੜੀ ਲੁ- ਮੁਸ਼ਕਲ ਹੈ, ਕੀ ਨਰੇਗਾ ਦਾ ਤੁਹਾਨੂੰ ਕੰਮ ਨਹੀਂ ਮਿਲਿਆ ਜਾਂ ਤੁਹਾਨੂੰ ਜਿਹੜੀ ਮਿਹਨਤ ਨਹੀਂ ਮਿਲੀ?
ਹਾਂਜੀ ਹਾਂਜੀ ਹਾਂਜੀ। ਸਰ, ਕੰਮ ਮਿਲਦਾ, ਸਾਨੂੰ ਪੈਸੇ ਨਹੀਂ ਮਿਲ ਰਹੇ।
ਅ, ਤੁਸੀਂ ਇਸ ਵਿਸ਼ੇ ਤੇ ਸਰਪੰਚ ਨਾਲ ਗੱਲ ਕੀਤੀ ਹੈ?
ਹਾਂਜੀ, ਹੋਈ ਆ।
ਕੀ
ਉਹ ਉਹਨਾਂ ਨੂੰ ਕਹਿ ਦਿੰਦੇ ਆ, ਵੀਡੀਓ ਵਾਲੇ ਕਹਿ ਦਿੰਦੇ ਪਾ ਤੇ ਅਸੀਂ।
ਇਹ ਕਿ- ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜੇ
ਦੋ ਹਜ਼ਾਰ ਤੇਰਾਂ ਚ ਵੀ ਸਰ ਕੰਮ ਕੀਤਾ ਸੀ, ਉਹ ਨਹੀਂ ਸਾਡੇ ਪੈਸੇ ਆਏ। ਇੱਕ ਮਹੀਨਾ ਪੂਰਾ ਕੰਮ ਕੀਤਾ।
ਅ, ਸਰਪੰਚ ਅ, ਜਿਹੜੇ ਸਾਡੇ ਸਰਪੰਚ ਸਾਹਿਬ, ਸਾਬਕਾ ਸਰਪੰਚ ਹੈ, ਉਹਨਾਂ ਨੂੰ ਇੱਕ ਹੋਰ ਸਵਾਲ ਹੈ ਜਿਹੜਾ ਮਨਰੇਗਾ ਦਾ, ਜਿਹੜਾ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਪਰ ਉਹਨਾਂ ਨੇ ਮਿਹਨਤ ਆਪਦੀ ਕੀਤੀ ਹੈ, ਹਜੇ ਤੱਕ ਜਿਹੜਾ ਉਹਨਾਂ ਨੂੰ ਉਹਨਾਂ ਦੀ ਮਿਹਨਤ ਨਹੀਂ ਮਿਲੀ।
ਹੁਣ ਅਸੀਂ ਹੇੜ ਹਾੜ ਜੇਠ।
ਇਹ ਸਰਪੰਚ ਤੋਂ ਜਾਣਦੇ ਹਾਂ, ਕੀ ਕਹਿਣਾ ਜੀ? ਹਾਂਜੀ,
ਸਾਡੇ ਜ਼ਿਲ੍ਹੇ ਚੋਂ, Faridkot ਜ਼ਿਲ੍ਹੇ ਚੋਂ ਮੇਰੇ ਹਿਸਾਬ ਨਾਲ ਵੀ ਮੇਰਾ ਇੱਕ ਨੰਬਰ ਤੇ ਕੰਮ ਸੀਗਾ ਨਰੇਗਾ ਦਾ। ਸਾਡੇ ਸਾਰੇ ਪਿੰਡ 'ਚੋਂ ਨਰੇਗਾ ਵਾਲਿਆਂ ਤੋਂ ਪੁੱਛਿਆ ਜਾ ਸਕਦਾ ਜੀ। ਤੇ ਉਹਦੇ ਹੁਣ ਕਈ ਕਾਰਨ ਸੀਗੇ ਕਈਆਂ ਦੇ ਜਿਨ੍ਹਾਂ ਦੇ ਮੈਂ ਮਤੇ ਪਾਏ ਆ, ਮੇਰੇ ਮੁਤਾਬਕ ਕੰਮ ਚੱਲਿਆ, ਤੇ ਜਿਹਦੇ ਨਰੇਗਾ ਦੇ ਪੈਸੇ ਰਹਿੰਦੇ ਹੁਣ ਮੈਂ ਜੇਬ ਚੋਂ ਦੇਉਂ ਦੇਣਦਾਰ ਹਾਂ। ਮੇਰੇ ਕੰਮ ਚੱਲਿਆ ਹੋਵੇ ਜਿਹੜੇ ਪੈਸੇ ਨਾ ਮਿਲੇ ਹੋਣ, ਜੇ ਕਿਸੇ ਦਾ ਹੋਰ ਮਤਾ ਪਾਇਆ ਹੋਊਗਾ ਮੈਂ ਉਹਦਾ ਕੁਛ ਕਹਿ ਨਹੀਂ ਸਕਦਾ। ਆ ਹੁਣ ਜਿਹੜਾ ਪਿੱਛੇ ਥੋੜ੍ਹਾ ਕੰਮ ਹੋਇਆ ਉਹਦੇ ਥੋੜ੍ਹੇ ਘਣੇ ਪੈਸੇ ਰਹਿੰਦੇ ਸੀਗੇ, ਉਹ ਅਸੀਂ ਜਦੋਂ ਗੱਲ ਕਰਦੇ ਹਾਂ ਤੇ ਸੈਕਟਰੀ ਸਾਹਿਬ ਨਾਲ ਵੀ, ਬੀ ਡੀ ਓ ਸਾਹਿਬ ਨੇ, ਉਹ ਕਹਿੰਦੇ ਵੀ ਕੋਈ ਨਹੀਂ, ਇਹ ਟਾਈਮ ਲੱਗਦਾ ਹੁੰਦਾ ਦੋ ਚਾਰ ਮਹੀਨੇ ਸਮਾਂ ਤੇ ਤੁਹਾਡੇ ਪੈਸੇ ਇਹ ਆ ਜਾਣਗੇ। ਸਾਰੇ ਜ਼ਿਲ੍ਹੇ 'ਚੋਂ ਸਾਡੇ ਨਰੇਗਾ ਦਾ ਕੰਮ ਇੱਕ ਨੰਬਰ ਤੇ ਹੋਇਆ। ਸਾਡੇ ਪਿੰਡ 'ਚ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਤੁਸੀਂ, ਨਰੇਗਾ ਜਿਹੜੇ ਕੰਮ ਕਰਦੇ ਆ।
ਬਿਲਕੁਲ ਜੀ, ਜਿਹੜੀ ਪਿੰਡ ਦਾਨਾ ਰਮਾਣਾ ਦੀ ਸਾਬਕਾ ਪੰਚਾਇਤ ਸੀਗੀ, ਉਹਨਾਂ ਵੱਲੋਂ ਜਿਹੜਾ ਆਪਦਾ ਪੂਰਾ ਜਿਹੜਾ ਸਵਾਲਾਂ ਦੇ ਜਵਾਬ ਦਿੱਤੇ ਹੈ, ਸੰਤੁਸ਼ਟੀ ਕਰਵਾਈ ਲੋਕਾਂ ਦੀ। ਲੋਕਾਂ ਨੇ ਵੀ ਕਾਫੀ ਜਿਹੜੀ ਆਵਾਜ਼ ਉਹਨਾਂ ਦੇ ਹਾਂ ਦਾ ਹੰਗਾਰਾ ਭਰਿਆ ਵੀ ਕਾਫੀ ਉਹਨਾਂ ਨੇ ਜਿਹੜੇ ਪੰਚਾਇਤ ਨੇ ਜਿਹੜੀ ਪਿਛਲੀ ਨੇ ਕੰਮ ਕਰਵਾਏ ਹੈ। ਔਰ ਨਾ ਨਾਲ ਹੀ ਦੱਸ ਦਈਏ ਕਿ ਜਿਹੜੀ ਨਵੀਂ ਪੰਚਾਇਤ ਹੈ, ਕਾਫੀ ਯੰਗ ਪੰਚਾਇਤ ਹੈ, ਪੜ੍ਹਿਆ ਲਿਖਿਆ ਜਿਹੜਾ ਸਰਪੰਚ ਮਿਲਿਆ ਇਸ ਪਿੰਡ ਨੂੰ। ਲੋਕਾਂ ਦੀ ਕਾਫੀ ਆਸ ਹੈ ਵੀ ਜਿਹੜੇ ਉਹਨਾਂ ਦੇ ਪਿੰਡ ਦੇ ਜਿਹੜੇ ਹੋਣ ਵਾਲੇ ਵਿਕਾਸ ਹੈ ਸਾਰੇ ਹੋਣਗੇ। ਬਾਕੀ ਸਾਡੀਆਂ ਸਰਕਾਰਾਂ ਨੂੰ ਵੀ ਜਿਹੜੀਆਂ ਹੈਗੀਆਂ ਲੋਕਾਂ ਦੀ ਜਿਹੜੀ ਮੰਗ ਹੈ ਸਰਕਾਰਾਂ ਤੱਕ ਪਹੁੰਚਾਉਂਦੇ ਹਾਂ ਅਸੀਂ, ਉਹਨਾਂ ਨੂੰ ਕਹਿੰਦੇ ਹਾਂ ਕਿ ਜਿਹੜੀ ਵੀ ਉਹਨਾਂ ਦੀ ਪਿੰਡਾਂ ਨੂੰ ਜਿਹੜੀਆਂ ਮੁਸ਼ਕਲਾਂ ਆਉਣ ਵਾਲੀਆਂ ਉਹਨਾਂ ਦੀਆਂ ਟਾਈਮ ਸਿਰ ਜਿਹੜੀਆਂ ਹੱਲ ਕੀਤੀਆਂ ਜਾਣ। ਇੱਧਰ ਨਾਲ ਹੀ ਅਸੀਂ ਇੱਕ ਹੋਰ ਗੱਲ ਕਰਦੇ ਹਾਂ। ਹਾਂਜੀ, ਕੀ ਕਹਿਣਾ
ਇਸ ਬਾਰੇ ਗੱਲ ਕਰਨੀ ਸਰ?
ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ, ਦੱਸੋ ਜਾਂ ਕੀ ਹੈ?
ਸਰ ਇਉਂ ਆ ਜੀ, ਪਿੰਡ ਦੇ ਵਿੱਚ ਕਲੋਨੀਆਂ ਇਹ ਤੋਂ ਪਹਿਲਾਂ ਪਿਛਲੀ ਪੰਚਾਇਤ ਤੋਂ ਵੀ ਪਿਛਲੀ ਪੰਚਾਇਤ ਦੇ ਵਿੱਚ ਸਾਢੇ ਦਸ ਕਲੋਨੀਆਂ ਬਣ ਚੁੱਕੀਆਂ ਜੀ।
ਤੀਹ ਸਾਲ ਪਹਿਲਾਂ, ਪੱਚੀ।
ਹਾਂਜੀ, ਤੀਹ ਸਾਲ ਪਹਿਲਾਂ ਕਲੋਨੀਆਂ ਬਣੀਆਂ ਸੀਗੀਆਂ। ਉਹਨਾਂ ਦੇ ਡਿੱਗਣ ਡੁੱਗਣ ਦੇ ਕੁਛ ਕਾਰਨ ਬਣ ਗਏ ਜੀ, ਕੋਈ ਮਾੜੀਆਂ ਇੱਟਾਂ ਸੀਗੀਆਂ ਜਾਂ ਕੋਈ ਕਿਸੇ ਕਾਰਨ ਕਰਕੇ ਉਹ ਨੀਵੀਆਂ ਸੀਗੀਆਂ ਜੀ, ਅਤੇ ਉਸ ਵਜ੍ਹਾ ਕਾਰਨ ਉਹਨਾਂ ਦੀ ਹਾਲਤ ਖਸਤਾ ਸੀਗੀ ਜੀ। ਉਹਨਾਂ ਦਾ ਕੋਈ ਦੁਬਾਰਾ ਉਪਰਾਲਾ ਕੋਈ ਨਹੀਂ ਹੋਇਆ ਜੀ। ਅਤੇ ਪੰਚਾਇਤਾਂ ਨਾਲ ਸਾਡੀ ਗੱਲ ਵੀ ਹੋਈ, ਉਹਨਾਂ ਨੇ ਇਹ ਵੀ ਦੱਸਿਆ ਗਿਆ ਕਿ ਤੁਹਾਨੂੰ ਇੱਕ ਵਾਰ ਜਿਹੜੀਆਂ ਬਣਾ ਕੇ ਦਿੱਤੀਆਂ ਗਈਆਂ ਵੀ ਉਹਨਾਂ ਦਾ ਤੁਸੀਂ ਆਪਣੇ ਆਪ ਹੀ ਕੁਛ ਕਰਨਾ ਹੈ। ਹਾਲਾਂਕਿ ਪੰਚਾਇਤ ਵੱਲੋਂ ਮਤੇ ਪਏ ਆ ਜੀ।
ਇਹ ਇਹ ਵੀ ਆਪਾਂ ਜਾਂਦੇ ਜਾਂਦੇ ਸਵਾਲ ਕਰਦੇ ਹਾਂ ਸਰਪੰਚ ਨੂੰ। ਹਾਂਜੀ, ਕੀ ਤੁਹਾਡਾ ਇਹਦਾ ਕਹਿਣਾ ਹੈ?
ਅਸੀਂ ਇਹ ਮੇਰੇ ਨਾਲ ਹੀ ਸੀਗੇ ਪੰਜ ਸੱਤ ਕਲੋਨੀਆਂ ਵਾਲੇ, ਅਸੀਂ ਬੀ ਡੀ ਓ ਸਾਹਿਬ ਦੇ ਹੋਏ ਸੀਗੇ ਪੇਸ਼। ਅਸੀਂ ਕਿ ਸਾਡੇ ਇੰਨੇ ਚਿਰ ਦੀਆਂ ਦਸ ਕਲੋਨੀਆਂ ਜਿਹੜੀਆਂ ਪੁਰਾਣੀਆਂ ਬਣੀਆਂ ਵੀਆਂ, ਨਾਲ ਪਲਾਟ ਵੀ ਦਿੱਤੇ ਸੀ, ਕਲੋਨੀਆਂ ਹੀ ਬਣੀਆਂ ਸੀਗੀਆਂ। ਤੇ ਉਹ ਕਹਿੰਦੇ ਵੀ ਜਿਹੜੇ ਇਦੋਂ ਪਹਿਲਾਂ ਇਹਨਾਂ ਨੂੰ ਬੇ ਇਹ ਜਿਹੜੀ ਰਿਪੇਅਰ ਕਰਨੀ ਜਾਂ ਉੱਚੀਆਂ ਕਰਨੀਆਂ ਹੁਣ ਵੀ ਉਹ ਆਪ ਕਰਨਗੇ, ਵੀ ਦੁਬਾਰਾ ਹੋਰ ਲੋਕਾਂ ਨੂੰ ਵੀ ਆਪਾਂ ਮੌਕਾ ਦੇਣਾ। ਜਿਹੜੀ ਕੰਮਾਂ ਦੀ ਗੱਲ ਹੈ ਜਾਂ ਗਲੀਆਂ ਨਾਲੀਆਂ ਦੀ ਗੱਲ ਹੈ, ਸਾਡੇ ਜਿੰਨੀ ਵੀ ਇੱਟ ਲੱਗੀ ਹੈ ਕੋਈ ਨਹੀਂ ਕਹਿ ਸਕਦਾ ਵੀ ਉਹ ਮਾੜੀ ਲੱਗੀ ਹੋਈ ਜਾਂ ਸਰੀਆ ਸੀਮੈਂਟ ਕੁਛ ਵੀ ਜਿਹੜਾ ਵੀ ਕੰਮ ਹੋਇਆ ਹੋਊਗਾ। ਜਿੱਥੇ ਜਿਹਦੀ ਗਲੀ 'ਚ ਕੰਮ ਚੱਲਦਾ ਸੀ, ਮੇਰੇ ਵੱਲੋਂ ਆਵਾਜ਼ ਦਵਾਈ ਸੀ ਲੋਕਾਂ ਨੂੰ ਵੀ ਜੇ ਕੋਈ ਕਿਸੇ ਨੂੰ ਇੱਟ ਮਾੜੀ ਲੱਗਦੀ ਹੈ, ਜਿਹੜੀ ਦੋ ਸੌ ਸੌ ਇੱਟ ਮਾੜੀ ਆਉਂਦੀ ਇਹਨਾਂ ਤੇ ਟਰਾਲੀ ਵਾਪਸ ਕਰ ਦਿਓ, ਉਹਦਾ ਜਵਾਬ ਤਾਂ ਮੈਂ ਦੇਣਾ। ਜੇ ਵੀਹ ਤੀਹ ਇੱਟਾਂ ਮਾੜੀਆਂ ਆਉਂਦੀਆਂ ਉਹ ਹੀ ਪਾਸੇ ਕੱਢ ਕੇ ਰੱਖ ਦਿਓ, ਮੈਂ ਵਾਪਸ ਕਰੂੰਗਾ ਆਪੇ। ਮੇਰੀ ਆਵਾਜ਼ ਦਵਾ ਕੇ ਕੰਮ ਕੀਤਾ ਸੀਗਾ ਲੋਕਾਂ ਦਾ, ਜਿੰਨਾ ਹੀ ਮੈਂ ਵਿਕਾਸ ਦਾ ਕੰਮ ਕੀਤਾ।
ਬਿਲਕੁਲ ਜੀ, ਬਹੁਤ ਵਧੀਆ। ਅਸੀਂ ਇਹ ਜਿਹੜੇ ਨਵੇਂ ਸਰਪੰਚ ਆ ਉਹਨਾਂ ਤੋਂ ਵੀ ਇਹ ਅਸੀਂ ਜਾਣਦੇ ਹਾਂ ਕਿ ਜਿਹੜੀਆਂ ਲੋਕਾਂ ਦੀਆਂ ਮੰਗਾਂ ਜੀ, ਜਿਵੇਂ ਹੁਣ ਨਾਲ ਹੀ ਕਿਹਾ ਪਿੰਡ ਵਾਸੀਆਂ ਨੇ ਪੁਰਾਣੀਆਂ ਕਲੋਨੀਆਂ ਜਿਹੜੀਆਂ ਉਹਨਾਂ ਦੇ ਹਾਲਾਤ ਬਹੁਤ ਖਰਾਬ ਹੈ, ਤੇ ਨਾਲ ਹੀ ਇੱਕ ਮਹਿਲਾਵਾਂ ਵੱਲੋਂ ਵੀ ਇਹ ਲਾਇਆ ਵੀ ਉਹਨਾਂ ਦੀ ਜਿਹੜੀ ਮਨਰੇਗਾ ਦੀ ਮਿਹਨਤ ਹਜੇ ਤੱਕ ਨਹੀਂ ਮਿਲੀ। ਤੁਸੀਂ ਉਹਨਾਂ ਨੂੰ ਕੀ ਵਿਸ਼ਵਾਸ ਦਿਵਾਉਣੇ ਆ ਆਉਣ ਵਾਲੇ ਸਮੇਂ ਦੇ ਵਿੱਚ, ਕੀ ਉਹਨਾਂ ਦੇ ਸਵਾਲ ਐਂ ਖੜੇ ਰਹਿਣਗੇ ਕਿ ਜਾਂ ਤੁਸੀਂ ਪੂਰੇ ਕਰੋਗੇ?
ਦੇਖੋ ਜੀ, ਨਗਰ ਨੇ ਮੈਨੂੰ ਚੁਣਿਆ ਪਿੰਡ ਦੇ ਵਿਕਾਸ ਵਾਸਤੇ, ਮੈਂ ਹਰ ਇੱਕ ਕੀਮਤ ਪਿੰਡ ਵਾਸਤੇ ਚੁਕਾਉਣ ਨੂੰ ਤਿਆਰ ਹਾਂ। ਜਿਹੜੀ ਰਹੀ ਗੱਲ ਮਨਰੇਗਾ ਦੀ, ਮਨਰੇਗਾ 'ਚ ਸਮੱਸਿਆ ਇਹ ਆਈ ਹੈ ਵੀ ਸਰਪੰਚ ਤੋਂ ਬਾਹਰ ਹੋ ਕੇ ਕੁਛ ਜਦੋਂ ਪਾਰਟੀਆਂ ਲੈਵਲ 'ਚ ਕੰਮ ਹੋ ਜਾਂਦਾ, ਉਹ ਕੰਮ ਕਰਵਾਇਆ, ਇਹਨਾਂ ਦੀਆਂ ਹਾਜ਼ਰੀਆਂ ਨਹੀਂ ਲੱਗੀਆਂ। ਮੈਂ ਸਪਸ਼ਟ ਦੱਸ ਦੇਣਾ ਚਾਹੁੰਦਾ ਕਿ ਅੱਜ ਨਾ ਇਹਨਾਂ ਦੇ ਪੈਸੇ ਆਉਣ ਨਾ ਕੱਲ੍ਹ ਆਉਣ, ਉਹ ਜਿਨ੍ਹਾਂ ਨੇ ਕੰਮ ਤੇ ਇਹਨਾਂ ਨੂੰ ਲਾਇਆ ਸੀ ਮਿਹਰਬਾਨੀ ਕਰਕੇ ਉਹਨਾਂ ਨੂੰ ਪੁੱਛਣ। ਉਹ ਨਾ ਸਾਬਕਾ ਸਰਪੰਚ ਉਹਦਾ ਜ਼ਿੰਮੇਵਾਰ ਹੈ, ਨਾ ਉਹਦਾ ਜ਼ਿੰਮੇਵਾਰ ਮੈਂ ਹਾਂ, ਕਿਉਂਕਿ ਉਹਨਾਂ ਦਾ ਕਿਤੇ ਹੁਣ ਮਿਸਤਰੀ ਲਾਇਆ ਜੀ, ਤਿੰਨ ਮਹੀਨੇ ਮਿਸਤਰੀ ਨੇ ਇੰਟਰਲੋਕ ਪਿੰਡ ਦੇ ਵਿੱਚ ਚੀਨੀ, ਉਹਦੀ ਕਿਸੇ ਕ- ਹਾਜ਼ਰੀ ਨਹੀਂ ਲੱਗੀ। ਦੱਸੋ, ਅ, ਸਰਕਾਰੀ ਪੈਸੇ ਕੱਢਣੇ ਤੇ ਉਹਦੇ ਹੱਥੇ ਪ੍ਰੂਫ ਚਾਹੀਦਾ ਆਪਾਂ ਨੂੰ, ਕੋਈ ਹਾਜ਼ਰੀ ਚਾਹੀਦੀ ਹੈ ਨਾ। ਉਹਦੇ ਵਿੱਚ ਉਹਨਾਂ ਦੀ ਕੋਈ ਹਾਜ਼ਰੀ ਨਹੀਂ ਲੱਗੀ ਹੋਈ। ਅੱਜ ਉਹ ਮਿਸਤਰੀ ਵਿਚਾਰਾ ਪੈਸਿਆਂ ਨੂੰ ਤਰਸਦਾ ਫਿਰਦਾ ਪਿੰਡ ਦੇ ਵਿੱਚ।
ਨਹੀਂ ਨਹੀਂ, ਦਵਾਵਾਂਗੇ ਪੈਸੇ, ਉਹ ਕਿਸੇ ਹੋਰ ਖਾਤੇ 'ਚ ਪਾ ਦੂਗਾ।
ਜਿਹੜੇ ਇਹਨਾਂ ਦੇ ਰਾਹੀਂ ਉਹ ਪੈਸੇ ਆਏ ਆ
ਬਟ।
ਅਹ ਬਿਲਕੁਲ ਜੀ, ਤੁਸੀਂ ਦੱਸ ਦਿਓ ਜੀ, ਉਹਨਾਂ ਦਾ ਕਹਿਣਾ ਹੈ ਕਿ ਤੁਹਾਡੀ ਕਿਤੇ ਹਾਜ਼ਰੀ ਨਹੀਂ ਲੱਗੇਗੀ ਜਿਹੜੀ ਇਹਨਾਂ ਸਰਪੰਚ ਜਿਹੜੇ ਆਉਣ ਵਾਲੇ ਆ, ਵੀ ਕੀ ਕਹਿ ਇਹਦੇ ਬਾਰੇ।
ਸਰ, ਜਿਹੜਾ ਇਹਨਾਂ ਨੇ ਨਵੇਂ ਸਰਪੰਚ ਨੇ ਕੰਮ ਕਰਾਇਆ, ਉਹ ਸਾਡੇ ਪੈਸੇ ਆਏ ਆ, ਠੀਕ ਆ। ਇਹ ਸਰਪੰਚ ਦੇ ਰਾਹੀਂ ਇਹਨਾਂ ਨੇ ਕੀਤਾ, ਪੁਰਾਣਿਆਂ ਦੇ ਦੋ ਹਜ਼ਾਰ ਤੇਰਾਂ ਚ ਕੰਮ ਕੀਤਾ।
ਹਾਂ, ਰਜਿਸਟਰੀਆਂ ਦਵਾਈਆਂ। ਨਹੀਂ, ਕੋਈ ਇੰਨੇ ਵੀ ਕੰਮ ਇੰਨੇ ਦਾ ਉਹ ਇਕੱਠੇ।
ਸਾਡਾ ਬਹੁਤ ਮਨ ਦੁਖੀ, ਅਸੀਂ ਵੱਡੇ ਵੱਡੇ ਸਰ ਪੱਟੇ ਆ, ਉਹ ਸਾਡੇ ਪੈਸੇ ਨਹੀਂ ਆਏ।
ਤੁਸੀਂ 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 ਦੋ ਹਜ਼ਾਰ ਤੇਰਾਂ ਦੇ ਵਿੱਚ ਸਰਪੰਚ ਤੁਹਾਡੇ ਤੇ ਦੋਸ਼ ਲੱਗਦੇ ਜੀ, ਤੁਸੀਂ ਤੁਹਾਡੇ ਜਿਹੜੇ ਸਮੇਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਉਹਦੇ ਪੈਸੇ ਨਹੀਂ ਆਏ।
ਇੱਕ ਮਹੀਨਾ ਕੰਮ ਕੀਤਾ,
ਹਾਂਜੀ, ਅਸਾਂ ਉਦੋਂ ਇਹ ਨਾ ਥੋੜੇ ਦਿਨ ਕੰਮ ਕੀਤਾ ਸੀ ਤੇ ਫਿਰ ਬਾਕੀ ਸਰਪੰਚ ਸਾਹਿਬ ਬਣ ਗਏ ਸੀ ਇਹ, ਫਿਰ ਉਸ ਤੋਂ ਬਾਅਦ ਪੈਸੇ ਨਹੀਂ ਆਏ।
ਇੱਕ ਮਹੀਨਾ ਕੰਮ ਕੀਤਾ ਸਰ। ਇਹਨਾਂ ਰਾਹੀਂ ਕੰਮ ਨਹੀਂ ਹੋਇਆ, ਇਹਨਾਂ ਰਾਹੀਂ ਕੰਮ ਹੋਇਆ, ਜਈ ਰਾਹੀਂ ਤੇ ਇਹਨਾਂ ਰਾਹੀਂ ਕੰਮ ਹੋਇਆ।
ਅਸੀਂ ਚੈੱਕ ਦਿੱਤੇ ਆ ਜਿਹੜੇ ਅਸੀਂ ਨਰੇਗਾ ਦਾ ਕੰਮ ਹੀ ਜਾਰੀ ਅਸੀਂ ਕੀਤਾ ਸੀ, ਚੈੱਕ ਦਿੰਦੇ ਸੀ ਅਸੀਂ।
ਅਹ ਬਿਲਕੁਲ ਜੀ, ਇਹ ਵੀ ਕਿਤੇ ਨਾ ਕਿਤੇ ਲੱਗਦਾ ਜਿਹੜਾ ਇਹ ਜਿਹੜੇ ਗਰੀਬ ਜਿਹੜੇ ਲੋਕਾਂ ਦੀ ਮਿਹਨਤ ਹੈ, ਇਹ ਕਿਤੇ ਨਾ ਕਿਤੇ ਆਪਾਂ ਮੰਨਦੇ ਹਾਂ ਵੀ ਇਹ ਪਾਰਟੀਆਂ ਦੀ ਭੇਟ ਜ਼ਰੂਰ ਚੜੀ ਹੈ, ਪਰ ਜਿਹੜੇ ਆਉਣ ਵਾਲੇ ਨਵਾਂ ਜਿਹੜੇ ਸਰਪੰਚ ਹੈ ਉਹਨਾਂ ਨੇ ਇਹ ਪਿੰਡ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀ ਜਿਹੜੀ ਮਿਹਨਤ ਹੈ, ਜਿਹੜੀ ਬਣਦੀ ਮਿਹਨਤ ਹੈ, ਉਹਨਾਂ ਦੀ ਅਸਲੀ ਮਿਹਨਤ ਹੈ ਜਿਹੜੀ ਉਹਨਾਂ ਨੂੰ ਮਿਲੂਗੀ, ਜਿਹੜੀ ਉਹਦੇ ਰਾਹੀਂ ਹੋਣੀ ਹੈ। ਇਹ ਲੋਕਾਂ ਨੂੰ ਵੀ ਇਸ ਨਵੇਂ ਸਰਪੰਚ ਤੋਂ ਕਾਫੀ ਉਮੀਦਾਂ ਹੈ। ਅੱਜ ਅਸੀਂ ਪਿੰਡ ਦਾਨਾ ਰਮਾਣਾ ਦੀਆਂ ਜਿਹੜੀਆਂ ਮੁਸ਼ਕਲਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ। ਇਸੇ ਹੀ ਤਰ੍ਹਾਂ ਅਗਲੀ ਵਾਰ ਫੇਰ ਇੱਕ ਨਵੇਂ ਪਿੰਡ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ, ਉਸ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਸੁਣਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। Gurjeet Ramana, Living India News, Faridkot.